ਇੱਕ ਖਾਸ ਫਲ ਹੈਗਾ, ਪੌੜੀ ਲਾ ਕੇ ਤੋੜ ਰਹੇ ਨੇ, ਪੌੜੀ ਲਾ ਕੇ ਤੋੜ ਲਿਆ ਤੇ ਉਹਨਾਂ ਦਾ ਕਹਿਣਾ ਕਿ ਇਹ ਫਲ ਬੜਾ ਖਾਸ ਫਲ ਹੈਗਾ ਔਰ ਇਸ ਫਲ ਨੇ ਤੁਹਾਡਾ ਤੇ ਤੁਹਾਡੇ ਪੇਟ ਦਾ ਉਹ ਇਲਾਜ ਕਰਨਾ ਹੈ ਜੋ ਵੱਡੇ ਵੱਡੇ ਡਾਕਟਰ, ਵੱਡੇ ਵੱਡੇ vaid, ਵੱਡੇ ਵੱਡੇ ਹਕੀਮ ਨਹੀਂ ਕਰ ਸਕਦੇ।
ਸਾਰੀ ਦੁਨੀਆ ਪੇਟ ਦੇ ਰੋਗਾਂ ਤੋਂ ਤਰਸਤ ਹੋਈ ਫਿਰਦੀ ਹੈ। ਕਿਸੇ ਦਾ ਹਾਜ਼ਮਾ ਨਹੀਂ ਠੀਕ, ਕਿਸੇ ਦਾ ਡਾਈਜੈਸਟਿਵ ਸਿਸਟਮ ਜਿਹੜਾ ਉਹ ਬਹੁਤ ਵੀਕ ਹੋਇਆ ਪਿਆ, ਕਿਸੇ ਨੂੰ ਅਫਾਰਾ ਆਈ ਜਾ ਰਿਹਾ, ਕਿਸੇ ਦੇ ਗੈਸ ਬਣੀ ਜਾ ਰਹੀ ਹੈ, ਕਿਸੇ ਨੂੰ ਜਿਹੜੀ ਹੈ ਉਲਟੀਆਂ ਆਉਣ ਦੀ ਸਮੱਸਿਆ ਹੋ ਗਈ ਤੇ ਕਿਸੇ ਨੂੰ ਉਲਟੀ ਆਉਂਦੀ ਵੀ ਹੈ ਤੇ ਵਿੱਚ ਰੁਕ ਜਾਂਦੀ ਹੈ। ਮਤਲਬ ਕਿੰਨੇ ਸਾਰੇ ਪੇਟ ਦੇ ਰੋਗ ਨੇ। ਇੱਕ ਜਿਹੜਾ ਘਰੇ ਆਪਣੇ ਦੋਰੀ ਕੁੰਡੇ ਵਾਲਾ ਸੋਟਾ ਹੁੰਦਾ ਉਹ ਲੈ ਲਓ ਤੇ ਉਹ ਆਪਣੀਆਂ ਖੁੱਚਾਂ ਦੇ ਵਿੱਚ ਰੱਖ ਕੇ ਇਸ ਤਰ੍ਹਾਂ ਬੈਠ ਜਾਓ। ਸਵੇਰੇ ਖਾਲੀ ਪੇਟ 5-7 ਮਿੰਟ 2 ਮਿੰਟ ਜਿੰਨੀ ਦੇਰ ਬੈਠਾ ਜੇ, ਫਿਰ ਐਂ ਕਰਕੇ ਆਰਾਮ ਨਾਲ ਉਹਨੂੰ ਕੱਢੋ ਤੇ ਥੱਲੇ ਪਲਾਥੀ ਮਾਰ ਕੇ ਬਹਿ ਜਾਓ।
ਪੇਟ ਖਰਾਬ ਹੋ ਜਾਵੇ ਸਾਡੇ ਧਰਨ ਰਹਿਣੀ ਸ਼ੁਰੂ ਹੋ ਜਾਂਦੀ, ਧਰਨ ਪੈਣ ਲੱਗ ਜਾਂਦੀ ਹੈ ਸਾਡੇ। ਥੋੜਾ ਜਿਹਾ ਸਮਾਨ ਚੱਕਿਆ ਜਾਂ ਪੈਰ ਹੇਠਾਂ ਉੱਚੇ ਰੱਖਿਆ ਗਿਆ, ਉੱਚਾ ਨੀਵਾਂ ਪੈਰ ਰੱਖਿਆ ਗਿਆ ਤੇ ਧਰਨ ਪੈ ਜਾਂਦੀ ਹੈ। ਉਹ ਵੀ ਫਿਰ ਉਹੀ ਚੀਜ਼ ਦੇ ਰੂਟੀਨ ਦਾ ਹਿੱਸਾ ਹੁੰਦਾ ਹੈ ਪੇਟ ਦੀਆਂ ਪ੍ਰੋਬਲਮਾਂ ਨਾਲ ਸੰਬੰਧਿਤ।
ਹੁਣ ਤੁਸੀਂ ਇਹ ਦੇਖੋ, ਇਹਨਾਂ ਦੀ ਨਾਭੀ ਦੇਖ ਰਹੇ ਹੋ, ਇਹ ਧੁੰਨੀ ਜਿਹਨੂੰ ਕਹਿੰਦੇ ਆਪਾਂ, ਇਹਦੇ ਅੰਦਰ ਤੁਸੀਂ ਇਸ ਤਰ੍ਹਾਂ ਕਰਕੇ ਪੋਜ਼ ਬਣਾਉਣਾ, ਚਾਰ ਦਿਸ਼ਾਵਾਂ ਦਾ ਪੋਜ਼ ਬਣਾਉਣਾ। ਜੇ ਤਾਂ ਤੁਹਾਨੂੰ ਖਾਣਾ ਹਜਮ ਨਹੀਂ ਹੋ ਰਿਹਾ, ਤੁਹਾਨੂੰ ਭੁੱਖ ਹੀ ਨਹੀਂ ਲੱਗ ਰਹੀ, ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਡਾ ਪੇਟ ਤੋਂ ਸੰਬੰਧਿਤ ਤੁਹਾਡੀ ਨਾਲ ਹੋ ਸਕਦਾ ਧਰਨ ਵੀ ਹਿੱਲੀ ਹੋਈ ਹੋਵੇ। ਹਾਂ, ਜੇ ਤਾਂ ਬਿਲਕੁਲ ਇੱਥੇ ਸੈਂਟਰ ਦੇ ਵਿੱਚ ਅਗਰ ਉਹ ਪਲਪੀਟੇਸ਼ਨ ਕਰ ਰਹੀ ਹੈ ਤੇ ਸਮਝੋ ਬਿਲਕੁਲ ਠੀਕ ਹੈ, ਤੇ ਦਸਤ ਆ ਰਹੇ ਹੈ ਤਾਂ ਉਹ ਤੁਹਾਡੇ ਪਹਿਲੇ ਦਿਨ ਹੀ ਰੁਕ ਜਾਣਗੇ ਇਸ ਧਰਨ, ਅਗਰ ਧਰਨ ਕਰਕੇ ਆ ਰਹੇ ਹੈ ਤਾਂ। ਜਿਵੇਂ ਆਹ ਲਾ ਲਓ, ਇੱਥੇ ਮਾਰੋ ਇਹਨੂੰ ਚਲਾ ਕੇ ਜ਼ੋਰ ਦੀ, ਜਿਵੇਂ ਆਹ ਦੇਖੋ ਇਹ ਇਸ ਤਰੀਕੇ ਨਾਲ ਟੁੱਟ ਗਿਆ। ਹੁਣ ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਖਾ ਸਕਦੇ ਹੋ, ਚਾਹੇ ਤਾਂ ਸਿੱਧਾ ਇਹਦਾ ਥੋੜ੍ਹਾ ਥੋੜ੍ਹਾ ਲਾਓ ਚਾਕੂ ਦੇ ਨਾਲ ਤੇ ਇਹਨੂੰ ਖਾ ਲਓ, ਅਦਰਵਾਈਜ਼ ਜਿਵੇਂ ਤੁਸੀਂ ਇਸ ਤਰੀਕੇ ਲੈ ਰਹੇ ਹੋ ਇਹਨੂੰ
ਜੀ,
ਠੀਕ ਹੈ, ਇਹਨੂੰ ਇਸ ਤਰੀਕੇ ਨਾਲ ਖਾਇਆ ਜਾ ਸਕਦਾ। ਬਹੁਤ ਟੇਸਟੀ ਔਰ ਬਹੁਤ ਸਵਾਦੀ ਚੀਜ਼ ਹੈ, ਤੁਸੀਂ ਚਾਹੋ ਤਾਂ ਇਹਨੂੰ ਯੂਜ਼ ਕਰੋ।
ਪਿਛਲੀ ਵੀਡੀਓ ਅਸੀਂ ਪਾਈ ਸੀ ਜਿਨ੍ਹਾਂ ਨੇ ਹਾਜ਼ਮਾ ਪਲੱਸ ਯੂਜ਼ ਕੀਤਾ ਹੈ, ਇਹ ਉਹ ਤੋਂ ਵੀ ਉੱਪਰ ਦੀ ਚੀਜ਼ ਹੈ ਜਾਂ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਹੀ ਬਣਾਇਆ ਹੋਇਆ ਸੀ ਤੁਸੀਂ ਜਿਹੜਾ ਹਾਜ਼ਮਾ ਪਲੱਸ ਜਿਹੜੇ ਬਾਬੇ ਪੀ ਪੀ ਕੇ ਡਕਾਰ ਮਰੀ ਜਾਂਦੇ ਸੀ?
ਹਾਂ ਬਿਲਕੁਲ ਨਹੀਂ, ਹਾਜ਼ਮਾ ਪਲੱਸ ਆਪਣੀ ਤਰ੍ਹਾਂ ਦਾ ਇੱਕ ਇਨਸਟੈਂਟ ਜਿਹੜਾ ਐਨਰਜੀ ਇੱਕ ਤਰ੍ਹਾਂ ਦੀ ਦਿੰਦਾ ਪੇਟ ਨੂੰ। ਡਾਇਜੋਮੈਕਸ ਨਾਮ ਦੀ ਇੱਕ ਜਿਹੜੀ ਹੈ ਉਹ ਬਣਾ ਰੱਖੀ ਹੋਈ ਹੈ, ਪਾਊਡਰ ਹੈ, ਇਹ ਚੂਰਨ ਹੈ, ਠੀਕ ਹੈ, ਇਹ ਡਾਇਜੋਮੈਕਸ ਪਾਊਡਰ ਹੈ। ਇਹਦੇ ਚੋਂ ਇਸੇ ਬੇਲਗਿਰੀ ਦਾ ਪਲੱਸ ਨਾਲ ਹੋਰ 15-16 ਆਈਟਮਾਂ ਦਾ ਇੱਕ ਜਿਹੜਾ ਪੂਰਾ ਨੁਸਖਾ ਬਣਾ ਕੇ ਪਾਇਆ ਹੋਇਆ।
ਪਰ ਡਾਕਟਰ ਸਾਹਿਬ, ਅੱਜ ਕੱਲ ਇੱਕ ਪ੍ਰੋਬਲਮ ਹੈਗੀ ਹੈ, ਪ੍ਰੋਬਲਮ ਹੈ ਕਿ ਜਿਨ੍ਹਾਂ ਦਾ ਵਜ਼ਨ ਹੈਗਾ ਵੱਧ ਰਿਹਾ ਤਾਂ ਲਗਾਤਾਰ ਹੀ ਵੱਧ ਰਿਹਾ, ਜਿਨ੍ਹਾਂ ਦਾ ਵਜ਼ਨ ਘਟ ਰਿਹਾ ਤਾਂ ਲਗਾਤਾਰ ਹੀ ਘਟ ਰਿਹਾ। ਇਹ ਵੀ ਪੇਟ ਦੀਆਂ ਦਿੱਕਤਾਂ ਪਰੇਸ਼ਾਨੀਆਂ ਕਰਕੇ ਹੁੰਦਾ?
ਹਾਂ ਬਿਲਕੁਲ, ਹਰ ਚੀਜ਼ ਦੇ ਉੱਤੇ ਅਸੀਂ ਕੰਪਲੀਟ ਕਰਕੇ ਬਣਾਇਆ ਹੋਇਆ। ਤੇ ਉਹ
ਇਹ ਧਰਮ ਦੀ ਪਛਾਣ ਕੀ ਹੁੰਦੀ ਹੈ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਡਾਕਟਰ ਸਾਹਿਬ ਨੇ ਡਾਕਟਰ ਗੁਰਮੀਤ ਪ੍ਰੇਮ ayurveda ਦੇ, ਜਿਹੜੇ ਕਿ ਜੜੀ ਬੂਟਿਆਂ ਨਾਲ ਗੱਲਾਂ ਬਾਤਾਂ ਕਰਦੇ ਨੇ। ਹੁਣੇ ਹੁਣੇ ਇੱਕ ਖਾਸ ਫਲ ਹੈਗਾ, ਪੌੜੀ ਲਾ ਕੇ ਤੋੜ ਰਹੇ ਨੇ। ਪੌੜੀ ਲਾ ਕੇ ਤੋੜ ਲਿਆ ਤੇ ਉਹਨਾਂ ਦਾ ਕਹਿਣਾ ਕਿ ਇਹ ਫਲ ਬੜਾ ਖਾਸ ਫਲ ਹੈਗਾ ਔਰ ਇਸ ਫਲ ਨੇ ਤੁਹਾਡਾ ਤੇ ਤੁਹਾਡੇ ਪੇਟ ਦਾ ਉਹ ਇਲਾਜ ਕਰਨਾ ਹੈ ਜੋ ਵੱਡੇ ਵੱਡੇ ਡਾਕਟਰ, ਵੱਡੇ ਵੱਡੇ vaid, ਵੱਡੇ ਵੱਡੇ ਹਕੀਮ ਨਹੀਂ ਕਰ ਸਕਦੇ। ਕੀ ਖਾਸ ਹੈਗਾ ਡਾਕਟਰ ਸਾਹਿਬ? ਬੜੀ ਪੌੜੀ ਲਾਉਣੀ ਪਈ ਹੈ ਤੁਹਾਨੂੰ, ਕੀ ਖਾਸ ਹੈਗਾ ਤੇ ਤੁਸੀਂ ਪੌੜੀ ਲਾ ਕੇ ਚੜ੍ਹੇ ਫਿਰਦੇ ਸੀ?
ਸਰ, ਇਹੀ ਤਾਂ ਇਹਨਾਂ ਚੀਜ਼ਾਂ ਦੀ ਖਾਸੀਅਤ ਹੈ। ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਇਹ ਜੇ ਪੌੜੀ ਲਾ ਕੇ ਵੀ ਅਸੀਂ ਤੋੜ ਲਈਏ ਤਾਂ ਮੈਂ ਕਹਿੰਦਾ ਬਹੁਤ ਸਾਡੇ ਵਾਸਤੇ ਫਾਇਦੇਮੰਦ ਚੀਜ਼ ਹੈਗੀ ਹੈ। ਇਹ ਤਾਂ ਆਕਾਸ਼ੀ ਲੱਗੇ ਹੋਣੇ ਚਾਹੀਦੇ ਸੀ ਜਿਸ ਹਿਸਾਬ ਨਾਲ ਇਹਨਾਂ ਦੇ ਗੁਣ ਨੇ, ਪਰ ਇਹ ਤਾਂ ਸਾਨੂੰ ਇੰਨੇ ਈਜ਼ੀ ਅਵੇਲੇਬਲ ਹੈ। ਅਸੀਂ ਇਹਨਾਂ ਨੂੰ ਬਾਜ਼ਾਰ 'ਚੋਂ ਵੈਸੇ ਵੀ ਲੈ ਸਕਦੇ ਹਾਂ, ਇਹਨਾਂ ਦਰਖਤਾਂ ਤੋਂ ਲੋਕੀ ਤੋੜ ਕੇ ਵੀ ਵੇਚਦੇ ਹੈ। ਇਹ ਤਾਂ ਸਾਡੇ ਚਲੋ ਸ਼ੁਕਰ ਕਰੋ ਵੀ ਨੇੜੇ ਲੱਗਿਆ ਸੀਗਾ, ਅਸੀਂ ਇਹਨੂੰ ਤੋੜਿਆ। ਇਹ ਫਲ ਜਿਹੜਾ ਹੈ ਇਹ ਤੁਹਾਡੇ ਪੇਟ ਦੇ ਰੋਗਾਂ ਲਈ ਇਹੋ ਜਿਹੀ ਰਾਮਬਾਣ ਔਸ਼ਧੀ ਹੈ। ਅੱਜ ਕੱਲ੍ਹ ਜਿਵੇਂ ਸੈਡੈਂਟਰੀ ਲਾਈਫਸਟਾਈਲ ਦੇ ਚਲਦੇ ਸਾਰੀ ਦੁਨੀਆ ਪੇਟ ਦੇ ਰੋਗਾਂ ਤੋਂ ਤਰਸਤ ਹੋਈ ਫਿਰਦੀ ਹੈ। ਕਿਸੇ ਦਾ ਹਾਜ਼ਮਾ ਨਹੀਂ ਠੀਕ, ਕਿਸੇ ਦਾ ਡਾਈਜੈਸਟਿਵ ਸਿਸਟਮ ਜਿਹੜਾ ਉਹ ਬਹੁਤ ਵੀਕ ਹੋਇਆ ਪਿਆ, ਕਿਸੇ ਨੂੰ ਅਫਾਰਾ ਆਈ ਜਾ ਰਿਹਾ, ਕਿਸੇ ਦੇ ਗੈਸ ਬਣੀ ਜਾ ਰਹੀ ਹੈ, ਕਿਸੇ ਨੂੰ ਜਿਹੜੀ ਹੈ ਉਲਟੀਆਂ ਆਉਣ ਦੀ ਸਮੱਸਿਆ ਹੋ ਗਈ ਤੇ ਕਿਸੇ ਨੂੰ ਉਲਟੀ ਆਉਂਦੀ ਵੀ ਹੈ ਤੇ ਵਿੱਚ ਰੁਕ ਜਾਂਦੀ ਹੈ।
ਜੀ ਜੀ
ਮਤਲਬ ਕਿੰਨੇ ਸਾਰੇ ਪੇਟ ਦੇ ਰੋਗ ਨੇ।
ਜੀ।
ਹੁਣ ਖਾ ਲਿਆ 4-4 6-6 ਘੰਟੇ ਭੁੱਖ ਹੀ ਨਹੀਂ ਲੱਗਦੀ, ਸਾਰਾ ਸਾਰਾ ਦਿਨ ਨਾ ਖਾਣ ਤਾਂ ਵੀ ਭੁੱਖ ਨਹੀਂ ਲੱਗਦੀ, ਉਹਨਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਖਾਣਾ ਖਾਣਾ। ਇੰਨੀ ਬੁਰੀ ਹਾਲਾਤ ਜਿਹੜੀ ਉਹ ਪੇਟ ਦੀ ਲੋਕਾਂ ਦੇ ਦੀ ਹੋਈ ਪਈ ਹੈ। ਇਹ ਸਾਰੇ ਰੋਗਾਂ ਵਾਸਤੇ ਇਹ ਅੱਜ ਰਾਮਬਾਣ ਔਸ਼ਧੀ ਹੈ ਜਿਹੜੀ, ਉਹਦੇ ਬਾਰੇ ਤੁਹਾਨੂੰ ਅਸੀਂ ਅੱਜ ਦੱਸਾਂਗੇ।
ਅੱਛਾ, ਤੇ ਇਸ ਤਰ੍ਹਾਂ ਦੇ ਵਿੱਚ ਕੀ ਚੀਜ਼ ਦਾ ਬੜੇ ਗੁਣ ਗਿਣਾਏ ਤੁਸੀਂ, ਬੜੇ ਗੁਣ ਗਿਣਾਏ, ਇਸ ਤਰ੍ਹਾਂ ਦੇ ਵਿੱਚ ਕੀ ਹੈ ਜੀ?
ਇਹਨੂੰ ਕਿਹਾ ਜਾਂਦਾ ਹੈ ਜੀ ਬੇਲ ਦਾ ਫਲ, ਬੇਲਗਿਰੀ।
ਅੱਛਾ ਅੱਛਾ ਜੀ ਜੀ ਜੀ
ਆ ਤੁਸੀਂ ਹੁਣ ਇਹ ਦਰਖਤ ਤੋਂ ਦੇਖਿਆ, ਇਹ ਬੇਲਗਿਰੀ ਹੈ। ਇਹਦੇ ਵਿੱਚ ਜਿਹੜੇ ਗੁਣ ਨੇ ਉਹ ਸਾਰੇ ਹੀ ਸਾਰੇ ਪੇਟ ਦੇ ਰੋਗਾਂ ਤੋਂ ਸੰਬੰਧਿਤ ਜਿਹੜੇ ਨੇ ਉਹ ਹੈਗੇ ਆ। ਪੇਟ ਦਾ ਕੋਈ ਵੀ ਰੋਗ ਹੋਵੇ, ਚਾਹੇ ਤੁਹਾਨੂੰ ਅਫਾਰਾ, ਗੈਸ, ਬਲੋਟਿੰਗ, ਮੈਂ ਹੁਣੇ ਗਿਣਾ ਕੇ ਹਟਿਆ, ਅਣਗਿਣਤ ਬਿਮਾਰੀਆਂ ਨੇ, ਤੁਹਾਡਾ ਹਾਜ਼ਮਾ ਨਹੀਂ ਠੀਕ ਰਹਿੰਦਾ, ਜਾਂ ਤੁਹਾਨੂੰ ਜਦੋਂ ਪੇਟ ਜ਼ਿਆਦਾ ਹੀ ਵਿਗੜਦਾ ਚਲਾ ਜਾਂਦਾ ਉਦੋਂ ਹੋਰ ਰੋਗਾਂ 'ਚ ਤਬਦੀਲ ਹੋ ਜਾਂਦਾ, ਇਹ ਉਹਨਾਂ 'ਤੇ ਵੀ ਕੰਮ ਕਰਦਾ। ਅਤੇ ਇਹਨੂੰ ਖਾਣ ਦੇ ਨਾਲ ਜਿਹੜਾ ਮਤਲਬ ਸਾਨੂੰ ਜਿਹੜੀ ਇੱਕ ਤਾਂ ਫਾਈਬਰ ਬਹੁਤ ਹੁੰਦੀ ਹੈ ਇਹਦੇ 'ਚ, ਫਾਈਬਰ ਦੀ ਮਾਤਰਾ ਪੂਰੀ ਹੋਣ ਕਰਕੇ ਅਤੇ ਸਾਡੇ ਪੇਟ ਨੂੰ ਸਭ ਤੋਂ ਜ਼ਿਆਦਾ ਕੀ ਚਾਹੀਦਾ ਹੁੰਦਾ, ਬਹੁਤ ਵੱਡੀ ਮਸ਼ੀਨ ਹੈ, ਸਭ ਤੋਂ ਵੱਡੀ ਤੁਸੀਂ ਦੇਖੋਗੇ ਅੰਤੜੀ ਸਾਡੀ ਪੇਟ ਹੀ ਹੈ।
ਤੇ ਇਹਨੂੰ ਰੱਬ ਨੇ ਐਡਾ ਵੱਡਾ ਕਿਉਂ ਲਾਇਆ? ਕਿਉਂਕਿ ਇੱਥੋਂ ਹੀ ਸਾਡਾ ਸਾਰਾ ਸਿਸਟਮ ਚੱਲਣਾ, ਸਾਰਾ ਬਾਡੀ ਦਾ ਬਿਜ਼ਨਸ ਹੈ ਉਹ ਪੇਟ ਤੋਂ ਹੀ ਚੱਲਣਾ ਹੈ। ਤੇ ਪੇਟ ਨੇ ਸਾਡੇ ਨੇ ਸਾਨੂੰ ਜਿਹੜੀਆਂ ਨੇ ਐਂਜ਼ਾਈਮ ਬਣਾ ਕੇ ਦੇਣੇ ਹੈ, ਰਸ ਬਣਾ ਕੇ ਦੇਣਾ, ਰਸ ਤੋਂ ਫਿਰ ਰਕਤ ਬਣਨਾ ਹੈ, ਮਾਸ ਬਣਨਾ ਹੈ, ਮੇਦ ਬਣਨਾ ਹੈ, ਮੱਝਾ ਬਣਨੀ ਹੈ, ਜਾ ਕੇ ਫਿਰ ਤੁਹਾਡਾ ਸ਼ੁੱਕਰ ਯਾਨੀ ਵੀਰਜ ਬਣਨਾ। ਸਾਰਾ ਬਿਜ਼ਨਸ ਸਾਡਾ ਇੱਥੋਂ ਹੀ ਚੱਲਣਾ।
ਪਰ ਡਾਕਟਰ ਸਾਹਿਬ, ਅੱਜ ਕੱਲ੍ਹ ਇੱਕ ਪ੍ਰੋਬਲਮ ਹੈਗੀ ਹੈ, ਪ੍ਰੋਬਲਮ ਹੈ ਕਿ ਜਿਨ੍ਹਾਂ ਦਾ ਵਜ਼ਨ ਹੈਗਾ ਵੱਧ ਰਿਹਾ ਤਾਂ ਲਗਾਤਾਰ ਹੀ ਵੱਧ ਰਿਹਾ, ਜਿਨ੍ਹਾਂ ਦਾ ਵਜ਼ਨ ਘਟ ਰਿਹਾ ਤਾਂ ਲਗਾਤਾਰ ਹੀ ਘਟ ਰਿਹਾ। ਇਹ ਵੀ ਪੇਟ ਦੀਆਂ ਦਿੱਕਤਾਂ ਪਰੇਸ਼ਾਨੀਆਂ ਕਰਕੇ ਹੁੰਦਾ?
ਹਾਂ ਬਿਲਕੁਲ। ਇਹ ਤੁਹਾਡਾ ਜਿਹੜੇ ਬੰਦਾ ਦੇਖੋ ਤੁਸੀਂ ਮਜ਼ਦੂਰ ਲੋਕ ਨੇ, ਸਾਰਾ ਦਿਨ ਕੰਮ ਕਰਦੇ ਆ, ਉਹਨਾਂ ਨੂੰ ਭੁੱਖ ਵੀ ਬਹੁਤ ਵਧੀਆ ਲੱਗਦੀ ਹੈ, ਉਹਨਾਂ ਦਾ ਹਾਜ਼ਮਾ ਵੀ ਬਹੁਤ ਵਧੀਆ ਹੁੰਦਾ, ਕੋਈ ਉਹਨਾਂ ਦੀ ਤਕਲੀਫ ਨਹੀਂ, ਕਿਉਂਕਿ ਸਾਰਾ ਦਿਨ ਉਹ ਕੰਮ ਕਰਦੇ, ਐਂਜ਼ਾਈਮ ਪ੍ਰੋਡਿਊਸ ਹੋਏ ਜਾਂਦੇ ਆ ਤੇ ਉਹ ਸਾਰਾ ਉਹਨਾਂ ਦਾ ਡਾਈਜੈਸਟਿਵ ਸਿਸਟਮ ਬਣਿਆ ਰਹਿੰਦਾ। ਇੱਕ ਆਮ ਆਦਮੀ ਹੈ ਜਿਹਨੇ ਕੁਝ ਕੰਮ ਨਹੀਂ ਕਰਨਾ, ਆਫਿਸ ਜਾ ਕੇ ਬੈਠਣਾ ਸਾਰਾ ਦਿਨ, ਕੰਪਿਊਟਰ ਲੈਪਟਾਪ ਲਾ ਲਓ ਜਾਂ ਹੋਰ ਵੀ ਦੁਕਾਨਦਾਰ ਲੋਕ ਨੇ, ਉਹਨਾਂ ਨੂੰ ਕੀ ਹੁੰਦਾ ਕਿ ਹਾਜ਼ਮੇ ਦੀ ਦਿੱਕਤ ਉਹਨਾਂ ਨੂੰ ਜ਼ਿਆਦਾ ਤਾਂ ਆਉਂਦੀ ਹੈ ਕਿ ਜਿਹੜੇ ਸਾਡਾ ਡਾਈਜੈਸਟਿਵ ਸਿਸਟਮ ਨੇ ਐਂਜ਼ਾਈਮ ਸੀਕ੍ਰੇਟ ਕਰਨੇ ਇਹਨਾਂ ਨੂੰ ਹਜ਼ਮ ਕਰਨ ਦੇ ਲਈ, ਉਹ ਤਾਂ ਹੁੰਦੇ ਹੀ ਨਹੀਂ ਉਹ ਨਹੀਂ ਹੋਣਗੇ ਤਾਂ ਖਾਣਾ ਜਿੱਥੇ ਪਿਆ ਉਵੇਂ ਦਾ ਉਵੇਂ ਪੱਥਰ ਵਾਂਗੂ ਪਿਆ ਰਹੇਗਾ, ਉਸੇ ਤਰ੍ਹਾਂ ਤੁਹਾਡਾ ਪੇਟ ਹੋ ਜਾਏਗਾ, ਭਾਰਾ ਹੋ ਜਾਏਗਾ।
ਜੀ।
ਫਿਰ ਜਦੋਂ ਹਾਜ਼ਮਾ ਨਹੀਂ ਹੋਊਗਾ ਤੁਹਾਡਾ weight ਜਾਂ ਤਾਂ ਬਹੁਤ ਵਧਣ ਲੱਗ ਜਾਏਗਾ। ਜੇ ਇਸੇ ਤਰ੍ਹਾਂ ਹੀ ਬੈਕ ਤੁਹਾਡੀਆਂ ਧਾਤੂਆਂ ਖਰਾਬ ਹੁੰਦੀਆਂ ਹੈਗੀਆਂ ਤਾਂ ਤੁਹਾਡਾ ਲੀਵਰ ਤੇ ਨੁਕਸ ਆ ਜਾਏਗਾ। ਜਦੋਂ ਲੀਵਰ ਸਾਡਾ ਖਰਾਬ ਹੋ ਜਾਂਦਾ ਹੈ ਤਾਂ ਉਦੋਂ ਸਾਡਾ ਵਜ਼ਨ ਜਿਹੜਾ ਉਹ ਇੱਕਦਮ ਡਿੱਗਣਾ ਸਟਾਰਟ ਹੋ ਜਾਂਦਾ, ਬਾਡੀ ਭਾਰ ਘਟਾ ਜਾਂਦੀ ਹੈ। ਤੇ ਜੇ ਤੁਹਾਡਾ ਇਕੱਲਾ ਪੇਟ ਖਰਾਬ ਹੋਇਆ ਤਾਂ ਤੁਹਾਡਾ ਫਿਰ ਭਾਰ ਜਿਹੜਾ ਉਹ, ਕਿਉਂਕਿ ਕੱਚਾ ਮਲ ਤਿਆਰ ਹੋਏਗਾ, ਪਾਚਕ ਐਂਜ਼ਾਈਮ ਪੂਰੇ ਨਾ ਹੋਣ ਕਰਕੇ ਪੇਟ ਤੁਹਾਡਾ ਵਧਣਾ ਸਟਾਰਟ ਹੋ ਜਾਏਗਾ, ਪੇਟ ਦੇ ਨਾਲ ਨਾਲ ਸਾਰੀ ਜਿਹੜੀ ਬਾਡੀ ਦਾ weight ਜਿਹੜਾ ਵਧਣਾ ਸਟਾਰਟ ਹੋ ਜਾਏਗਾ। ਇੱਕ
ਅੱਛਾ, ਪਰ ਡਾਕਟਰ ਸਾਹਿਬ ਇੱਕ ਹੋਰ ਹੈਗਾ, ਤੁਸੀਂ ਹਾਜ਼ਮੇ ਦੀ ਗੱਲ ਕੀਤੀ ਹੈ, ਹਾਜ਼ਮੇ ਪਲੱਸ ਨੂੰ ਲੈ ਕੇ ਲੋਕਾਂ ਦਾ ਬੜਾ ਪ੍ਰਤੀਕਿਰਿਆ ਆਈ ਹੈਗੀ ਹੈ। ਜਿਹੜੀ ਪਿਛਲੀ ਵੀਡੀਓ ਅਸੀਂ ਪਾਈ ਸੀ, ਜਿਨ੍ਹਾਂ ਨੇ ਹਾਜ਼ਮਾ ਪਲੱਸ ਯੂਜ਼ ਕੀਤਾ ਹੈ, ਇਹ ਉਹ ਤੋਂ ਵੀ ਉੱਪਰ ਦੀ ਚੀਜ਼ ਹੈ ਜਾਂ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਹੀ ਬਣਾਇਆ ਹੋਇਆ ਸੀ ਤੁਸੀਂ ਜਿਹੜਾ ਹਾਜ਼ਮਾ ਪਲੱਸ ਜਿਹੜੇ ਬਾਬੇ ਪੀ ਪੀ ਕੇ ਡਕਾਰ ਮਰੀ ਜਾਂਦੇ ਸੀ?
ਬਿਲਕੁਲ ਨਹੀਂ, ਹਾਜ਼ਮਾ ਪਲੱਸ ਆਪਣੀ ਤਰ੍ਹਾਂ ਦਾ ਇੱਕ ਇਨਸਟੈਂਟ ਜਿਹੜਾ ਐਨਰਜੀ ਇੱਕ ਤਰ੍ਹਾਂ ਦੀ ਦਿੰਦਾ ਪੇਟ ਨੂੰ। ਨਾਲ ਦੀ ਨਾਲ ਤੁਸੀਂ ਜੋ ਅੱਜ ਖਾਧਾ ਉਹ ਤੁਹਾਡਾ ਅਗਰ ਹਜ਼ਮ ਨਹੀਂ ਹੋ ਰਿਹਾ, ਜਿਹੜਾ ਲੋਕਾਂ ਦਾ 5-5 6-6 ਘੰਟੇ ਪੇਟ 'ਚ ਹੀ ਪਿਆ ਰਹਿੰਦਾ, ਉਹ ਦੇਣ ਦੇ ਨਾਲ ਹਾਜ਼ਮੇ ਪਲੱਸ ਵਰਗੀ ਤਾਂ ਕੋਈ ਚੀਜ਼ ਹੀ ਕੋਈ ਨਹੀਂ। ਇਹਦਾ ਕੰਮ ਕੀ ਹੈ? ਇਹਦਾ ਕੰਮ ਹੈ ਪਰਮਾਨੈਂਟਲੀ ਤੁਹਾਡੇ ਰੋਗਾਂ ਨੂੰ ਕਿਉਰ ਕਰ ਦੇਣਾ। ਔਰ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਅਸੀਂ ਹੋਰ 15-16 ਤਰ੍ਹਾਂ ਦੀਆਂ ਜੜੀ ਬੂਟੀਆਂ ਪਾ ਕੇ ਇੱਕ ਪੇਟ ਵਾਸਤੇ ਡਾਈਜੋਮੈਕਸ ਨਾਮ ਦਾ ਬਣਾਉਂਦੇ ਆ, ਪਾਊਡਰ ਵੀ ਬਣਾਉਂਦੇ ਆ, ਉਹਦੇ ਕੈਪਸੂਲ ਵੀ ਭਰਦੇ ਆ, ਉਹਦੀਆਂ ਗੋਲੀਆਂ ਵੀ ਬਣਾਉਂਦੇ ਆ, ਉਹ ਵੀ ਅਸੀਂ ਦਿੰਦੇ ਆ ਜਿਨ੍ਹਾਂ ਲੋਕਾਂ ਨੂੰ ਇਹ ਜਿਹੜੀਆਂ ਚੀਜ਼ਾਂ ਨਹੀਂ ਮਿਲਦੀਆਂ, ਕਿਉਂਕਿ ਇਹ ਮੌਸਮੀ ਚੀਜ਼ ਹੈ, ਇਹ ਥੋੜ੍ਹੇ ਕੁ ਦਿਨ ਮਿਲਣੀ ਹੈ, ਉਸ ਤੋਂ ਬਾਅਦ ਫਿਰ ਇਹਨੇ ਮਿਲਣਾ ਬੰਦ ਹੋ ਜਾਣਾ। ਉਦੋਂ ਜਦੋਂ ਲੋਕਾਂ ਨੂੰ ਜ਼ਰੂਰਤ ਪਏਗੀ ਤਾਂ ਦੇਖੋ ਸਾਡੀਆਂ ਉਹ ਚੀਜ਼ਾਂ ਮੰਗਵਾ ਵੀ ਸਕਦੇ ਹੋ, ਉਹਦੇ ਨਾਲ ਤੁਹਾਡਾ ਪੇਟ ਨੂੰ ਤੁਸੀਂ ਸਾਰੀ ਉਮਰ ਜਿਹੜਾ ਆਪਣਾ ਸਥਾਈ ਤੌਰ ਤੇ ਜਿਹੜਾ ਠੀਕ ਰੱਖ ਸਕਦੇ ਹੋ।
ਅੱਛਾ, ਇਹਨੂੰ ਬੇਲ ਪੱਥਰੀ ਕਿਉਂ ਕਹਿੰਦੇ ਨੇ ਡਾਕਟਰ ਸਾਹਿਬ?
ਪੱਥਰ ਜਾਂ ਇਹਦੀ ਜਿਹੜੀ ਹਾਰਡ ਹੈ, ਸਕਿਨ ਬਹੁਤ ਹਾਰਡ ਹੁੰਦੀ ਹੈ, ਪਰ ਅੰਦਰੋਂ ਇਹ ਬਹੁਤ ਜ਼ਿਆਦਾ ਨਰਮ ਹੈ, ਫਾਈਬਰ ਰਿਚ ਹੈ, ਠੀਕ ਹੈ। ਬੇਲ ਤਾਂ ਇਹਦਾ ਨਾਮ ਹੋ ਗਿਆ, ਪੱਥਰ ਦੀ ਉਹ ਇੱਕ ਚੀਜ਼ ਹੋਰ ਹੁੰਦੀ ਹੈ। ਪੱਤਰ ਤੇ ਪੱਥਰ ਦੋ ਚੀਜ਼ਾਂ ਹੋ ਗਈਆਂ ਨਾ। ਇੱਕ ਤਾਂ ਦੇ ਪੱਤਰ ਜਿਹੜੇ ਨੇ, ਪੱਤੇ ਨੇ, ਉਹ ਵੀ ਬਹੁਤ ਜ਼ਿਆਦਾ ਕੰਮ ਆਉਂਦੇ ਆ, ਉਹ ਬਲੱਡ ਪ੍ਰੈਸ਼ਰ ਵਗੈਰਾ ਵਾਲੀਆਂ ਚੀਜ਼ਾਂ ਤੇ।
ਅੱਛਾ, ਇਹ ਦਰਖਤ ਦੇ ਪੱਤੇ?
ਹਾਂਜੀ, ਉਹ ਸ਼ੂਗਰ ਤੁਹਾਡੀ ਵਧੀ ਹੋਈ ਹੈ, ਉਦੋਂ ਵੀ ਤੁਸੀਂ ਇਹਨਾਂ ਪੱਤਿਆਂ ਦਾ ਰਸ ਕੱਢ ਕੇ ਜਿਹੜਾ ਪੀ ਸਕਦੇ ਹੋ। ਤੇ ਜੇ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ ਹੈ ਤਾਂ ਉਹ ਵੀ 10 ਕੁ ਪੱਤੇ ਤੁਸੀਂ ਰੋਜ਼ ਦੇ ਜਿਹੜੇ ਨੇ ਉਹ ਕ੍ਰਸ਼ ਕਰ ਲਓ, ਉਹਨਾਂ ਦਾ ਰਸ ਕੱਢ ਲਓ। ਰਸ ਕੱਢਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਪੀ ਸਕਦੇ ਹੋ, ਤੁਹਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨਾ ਸਟਾਰਟ ਕਰ ਦੇਣਗੇ।
ਜੀ ਜੀ ਜੀ।
ਇਹਦਾ ਜਿਹੜਾ ਪਾਊਡਰ ਹੈ ਉਹ ਵੀ ਤੁਸੀਂ ਨਿੱਤ ਪ੍ਰਤੀ ਅਗਰ ਬਣਾ ਕੇ ਇਹਨੂੰ ਸੁਕਾ ਲੈਂਦੇ ਹੋ, ਤੋੜ ਕੇ ਇਹਦੇ ਚੋਂ ਫਲ ਕੱਢ ਕੇ ਦਿਖਾਉਂਦੇ ਆਪਾਂ, ਤੇ ਇਹਨੂੰ ਤੋੜ ਕੇ ਇਹਦੇ 'ਚ ਫਲ ਕੱਢ ਕੇ ਇਹਨੂੰ ਸੁਕਾ ਸਕਦੇ ਹੋ ਤੁਸੀਂ। ਸੁਕਾਉਣ ਤੋਂ ਬਾਅਦ ਇਹਦੇ ਚੂਰਨ ਨੂੰ ਜਿਵੇਂ ਮਰਜ਼ੀ ਯੂਜ਼ ਕਰੋ।
ਅੱਛਾ, ਇੱਕ ਗੱਲ ਹੋਰ ਦੱਸੋ, ਮਤਲਬ ਇਹ ਤਾਂ ਮੌਸਮੀ ਫਲ ਹੈਗਾ, ਮਾਰਚ ਤੱਕ ਲਗਭਗ ਇਹ ਸਾਨੂੰ ਮਿਲਦਾ ਹੈ ਤੇ ਅਸੀਂ ਤੇ ਬਹੁਤ ਵਾਰ ਹੁੰਦੇ ਜਿਹੜੇ ਰੇਹੜੀਆਂ ਫੜੀਆਂ ਵਾਲੇ ਨੇ ਉਹ ਲਗਾਉਂਦੇ ਨੇ, ਰੇਹੜੀਆਂ ਫੜੀਆਂ ਤੇ ਲਗਾਉਣ ਤੋਂ ਬਾਅਦ ਇਹ ਅਸੀਂ ਇਹਨੂੰ ਅਕਸਰ ਇਗਨੋਰ ਕਰ ਦਿੰਦੇ ਆ ਜੀ।
ਇਹ ਨਾ ਐਕਚੁਅਲੀ ਕੀ ਹੁੰਦਾ ਵੀ ਰੇਹੜੀ ਫੜੀ ਵਾਲੇ ਜਿਹੜੇ ਨੇ ਉਹ ਇਹਦਾ ਜੂਸ ਕੱਢਦੇ ਆ, ਉਹ ਪੱਕਿਆ ਹੋਇਆ ਹੁੰਦਾ, ਪੱਕੇ ਹੋਏ ਬੇਲ ਦਾ ਜੂਸ ਹੁੰਦਾ। ਉਹ ਜਿਵੇਂ ਗਰਮੀ ਦੀ ਤੁਹਾਡੇ ਪੇਟ 'ਚ ਗਰਮੀ ਦੀ ਸਮੱਸਿਆ ਹੋ ਗਈ, ਉਹਦੇ ਲਈ ਤੁਸੀਂ ਯੂਜ਼ ਕਰ ਸਕਦੇ ਹੋ। ਹਾਲਾਂਕਿ ਇਹਦੀ ਪ੍ਰਕਿਰਤੀ ਵੀ ਥੋੜੀ ਜਿਹੀ ਗਰਮ ਹੈ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਫਲ ਹੈਗਾ ਤੁਸੀਂ ਕਹਿ ਰਹੇ ਹੋ, ਇਹ ਫਲ ਨੂੰ ਕਿੰਨੇ ਟਾਈਮ ਕਿਸ ਤਰੀਕੇ ਨਾਲ ਜਿਹੜਾ ਅਸੀਂ ਯੂਜ਼ ਕਰ ਸਕਦੇ ਹਾਂ? ਤੇ ਬਹੁਤ ਵਾਰ ਹੁੰਦਾ ਕਿ ਅਸੀਂ ਲਗਾਤਾਰ ਯੂਜ਼ ਕਰ ਲਿਆ ਤਾਂ ਉਹਦੀ ਰੈਜ਼ਿਸਟੈਂਸ ਵੀ ਬਣ ਜਾਂਦੀ ਹੈ।
ਨਹੀਂ, ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਗੀਆਂ। ਹੁਣ ਤੁਸੀਂ ਅੰਨ ਸਾਰੀ ਉਮਰ ਖਾਂਦੇ ਰਹਿੰਦੇ ਹੋ, ਠੀਕ ਹੈ, ਰੋਟੀ, ਸਬਜ਼ੀ, ਲੱਸੀ, ਦਹੀਂ, ਘਿਓ, ਸਾਰਾ ਕੁਝ ਸਾਰੀ ਉਮਰ ਖਾਂਦੇ ਪੀਂਦੇ ਰਹਿੰਦੇ ਹੋ, ਕਦੀ ਉਹਨਾਂ ਦੀ ਉਹ ਇੱਦਾਂ ਨਹੀਂ ਹੁੰਦੀ। ਇਹ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਇਹ ਕਦੇ ਵੀ ਇਸ ਤਰ੍ਹਾਂ ਤੁਹਾਨੂੰ ਨਹੀਂ ਦਿੰਦੀਆਂ। ਇਹਨਾਂ ਨਾਲ ਮਤਲਬ ਹਮੇਸ਼ਾ ਖਾਣ ਵਾਲੀ ਕੋਈ ਗੱਲ ਨਹੀਂ ਹੁੰਦੀ ਕਿ ਤੁਸੀਂ ਖਾ ਲਿਆ, ਅੱਜ ਖਾ ਲਿਆ, 10 ਦਿਨ ਲਗਾਤਾਰ ਖਾ ਲਿਆ, ਤੁਹਾਨੂੰ ਖਾਣਾ ਹੀ ਪਏਗਾ, ਇਸ ਤਰ੍ਹਾਂ ਦਾ ਕੋਈ ਨਹੀਂ ਇਸ ਚੀਜ਼ ਦੇ, ਕਿਉਂਕਿ ਕੁਦਰਤੀ ਚੀਜ਼ਾਂ ਨੇ ਤੇ ਅਸੀਂ ਸਾਰਾ ਕੁਝ ਉੱਗਿਆ ਹੋਇਆ ਕੁਦਰਤ ਦਾ ਹੀ ਖਾਂਦੇ ਹਾਂ। ਇਹੋ ਜਿਹੀ ਇਹਦੇ 'ਚ ਕੋਈ ਵੈਲ ਪੁਣੇ ਵਾਲੀ ਆਦਤ ਨਹੀਂ ਬਣਦੀ ਇਹਦੇ।
ਅੱਛਾ, ਤੇ ਫਿਰ ਇੱਕ ਜਿਹੜਾ ਤੁਸੀਂ ਹਾਜ਼ਮੇ ਪਲੱਸ ਦੀ ਗੱਲ ਕਰਦੇ ਸੀ, ਜਿਹੜਾ ਲੋਕਾਂ ਨੇ ਵਾਹਵਾ ਪਸੰਦ ਕੀਤਾ ਹੈਗਾ, ਬਹੁਤ ਸਾਰੇ ਸਵਾਲ ਵੀ ਹੈਗੇ ਨੇ ਹਾਜ਼ਮੇ ਪਲੱਸ ਨੂੰ ਲੈ ਕੇ ਆਏ ਨੇ, ਉਹ ਕਹਿੰਦੇ ਵੀ ਇਹਨੂੰ ਇਸਤੇਮਾਲ ਉਹ ਕਿਵੇਂ ਕਰਨਾ ਸੀ ਜੀ, ਕਿਵੇਂ ਇਸਤੇਮਾਲ ਕਰਨਾ ਹੈ, ਕੋਸੇ ਪਾਣੀ ਨਾਲ, ਠੰਡੇ ਪਾਣੀ ਨਾਲ, ਕਿਸ ਵੇਲੇ ਇਸਤੇਮਾਲ ਕਰਨਾ ਹੈ? ਮੈਨੂੰ ਬੜੇ ਫੋਨ ਆਏ ਨੇ, ਇਸ ਕਰਕੇ ਮੈਂ ਪੁੱਛ ਰਿਹਾ ਜਿਹੜਾ ਹਾਜ਼ਮੇ ਪਲੱਸ ਦੀ।
ਉਹ ਤਾਂ ਦੇਖੋ ਇੱਕ ਡਰਿੰਕ ਹੈ, ਉਹਨੂੰ ਤੁਸੀਂ ਥੋੜਾ ਪਾਣੀ ਪਾ ਕੇ ਵੀ ਯੂਜ਼ ਕਰ ਸਕਦੇ ਹੋ, 3 ਜਾਂ 4 ਚਮਚ ਉਹਦੇ ਪਾ ਲਓ, 2 ਚਮਚ ਵੀ ਪਾ ਸਕਦੇ ਹੋ ਘੱਟੋ ਘੱਟ, ਤੇ ਉਹਦੇ 'ਚ ਅੱਧਾ ਕੁ ਕੱਪ ਪਾਣੀ ਪਾ ਲਓ, ਥੋੜਾ ਨਿਵਾਇਆ ਕਰਨਾ, ਗੁਨਗੁਨਾ ਕਰਨਾ ਤਾਂ ਕਰ ਸਕਦੇ ਹੋ, ਅਦਰਵਾਈਜ਼ ਤਾਂ ਤੁਸੀਂ ਨਾਰਮਲ ਪਾਣੀ ਨਾਲ ਪੀਓ ਉਹਨੂੰ, ਬਹੁਤ ਜ਼ਿਆਦਾ ਇਫੈਕਟਿਵ ਹੈਗੀ ਉਹ ਚੀਜ਼। ਪਾਣੀ ਵਧਾ ਸਕਦੇ ਹੋ, ਘਟਾ ਸਕਦੇ ਹੋ ਆਪਦੀ ਉਹਦੇ ਹਿਸਾਬ ਨਾਲ। ਤੇ ਪਰ ਇਹ ਦੇਖੋ ਅੱਜ
ਇੱਥੇ ਦੇਖ ਰਹੇ ਸੀ ਤੁਸੀਂ ਦਫ਼ਤਰ 'ਚ ਵੀ ਸਾਰਿਆਂ ਨੂੰ ਹੁਣ ਹਾਜ਼ਮਾ ਪਲੱਸ ਹੀ ਪਿਲਾਉਣ ਲੱਗੇ ਹੋ, ਉਹਦਾ ਕੀ ਕਾਰਨ ਹੈ?
ਉਹ ਕਾਰਨ ਕੁਛ ਨਹੀਂ, ਬਸ ਆਏ ਹੁੰਦੇ ਆ, ਉਹ ਉਹਨਾਂ ਨੂੰ ਚਾਹ ਪੁੱਛੀ ਦੀ ਹੈ, ਕਈ ਕਹਿ ਦਿੰਦੇ ਨਹੀਂ ਜੀ ਚਾਹ ਵੀ ਸਾਡੇ ਕੋਲ ਹਰਬਲ ਆ ਲਾਂਗੇ।
ਉਹ ਕਹਿੰਦੇ ਨਹੀਂ ਜੀ, ਚਾਹ ਨਹੀਂ ਪੀਣੀ। ਫਿਰ ਉਹਨਾਂ ਨੂੰ ਕੁਛ ਨਾ ਕੁਛ ਦੇਖੋ ਦੇਣਾ ਸਾਡਾ ਇੱਕ ਰਿਵਾਜ ਹੀ ਬਣਿਆ ਹੋਇਆ, ਜਾਂ ਤਾਂ ਚਾਹ ਪਿਉਣੀ ਪਏਗੀ ਤੇ ਜਾਂ ਫਿਰ ਅਸੀਂ ਇਹ ਫਿਰ ਹਾਜਮਾ ਪਲੱਸ ਪਿਆਉਣਾ ਸ਼ੁਰੂ ਕਰਤਾ। ਇਹ ਥੋੜ੍ਹਾ ਠੀਕ ਲੱਗਦਾ ਲੋਕੀ ਪੀ ਕੇ ਆਪਣਾ, ਕਿਉਂਕਿ ਪੇਟ ਦੀ ਸਮੱਸਿਆ ਜਿਹੜੀ ਅੱਜ ਕੱਲ੍ਹ ਅਣਗਿਣਤ ਹੋਈਆਂ ਪਈਆਂ, ਅਸੀਂ ਕਹਿੰਦੇ ਵੀ ਕੁਛ ਨਾ ਕੁਛ ਤਾਂ ਕਿਸੇ ਨੂੰ ਫਾਇਦਾ ਹੋਵੇ ਸਾਡੇ ਥਰੂ।
ਜੀ ਜੀ। ਅੱਛਾ, ਜਿਹੜਾ ਤੁਸੀਂ ਬੇਲ ਪੱਥਰ ਦੀ ਗੱਲ ਕਰਦੇ ਹੋ, ਇਹ ਤੇਜ਼ਾਬ ਜਾਂ ਜਿਹੜਾ ਗੈਸ ਬਣਦਾ ਉਹਦੀ ਸਮੱਸਿਆ ਦਾ ਵੀ ਹੱਲ ਹੈ?
ਸਰ, ਇਹ ਮੈਂ ਤੁਹਾਨੂੰ ਜਿਵੇਂ ਦੱਸਿਆ, ਇਹ ਪੂਰਾ ਕੰਪਲੀਟ ਟੋਨਿਕ ਹੈ ਪੇਟ ਵਾਸਤੇ। ਇਹ ਜਦੋਂ ਕੀ ਹੁੰਦਾ ਕਿ ਤੇਜ਼ਾਬ, ਗੈਸ, ਕਬਜ਼ ਵਗੈਰਾ ਇਹ ਜਿਹੀਆਂ ਚੀਜ਼ਾਂ ਨੂੰ ਅਸੀਂ ਨਹੀਂ ਰੋਕਦੇ ਜਾਂ ਇਹਨਾਂ ਦੇ ਉੱਤੇ ਅਸੀਂ ਗੌਰ ਨਹੀਂ ਕਰਦੇ, ਫਿਰ ਇਹਦੇ ਨਾਲ ਜਿਹੜੀ ਸਮੱਸਿਆ ਹੋਰ ਵੱਧਦੀ ਚਲੀ ਜਾਂਦੀ ਹੈ, ਜਿਹਨੂੰ ਕਿ ਸੰਗ੍ਰਹਿਣੀ ਕਿਹਾ ਜਾਂਦਾ। ਫਿਰ ਵਾਰ-ਵਾਰ ਟੋਇਲਟ ਆਉਣੀ, ਕਿਉਂਕਿ ਤੁਹਾਡੀ
ਸੰਗ੍ਰਹਿਣੀ ਉਹ ਕੀ ਚੀਜ਼ ਹੁੰਦੀ ਹੈ?
ਜਿਹੜੀ ਵੱਡੀ ਆਂਤ ਹੈ ਉਹ ਤੇਜ਼ਾਬੀ ਚੀਜ਼ਾਂ ਖਾਣ ਕਰਕੇ ਜਾਂ ਖੱਟੀਆਂ ਤਲੀਆਂ ਬਹੁਤ ਜ਼ਿਆਦਾ ਚੀਜ਼ਾਂ ਖਾਣ ਕਰਕੇ, ਵਾਰੀ-ਵਾਰੀ ਖਾਣ ਕਰਕੇ ਉਹ ਜਿਹੜੀ ਇਰੀਟੇਟ ਹੋ ਜਾਏਗੀ। ਇਰੀਟੇਟ ਹੋਣ ਤੋਂ ਬਾਅਦ ਉਹ ਕਦੇ ਵੀ ਕੋਈ ਰਿਐਕਟ ਕਰੇਗੀ, ਕਦੇ ਤਾਂ ਕਬਜ਼ ਕਰੇਗੀ ਤੇ ਕਦੇ ਉਹ ਤੁਹਾਨੂੰ ਦਸਤ ਲਾਏਗੀ। IBS ਸੁਣਿਆ ਹੋਣਾ ਤੁਸੀਂ, ਇਰੀਟੇਬਲ ਬਾਉਲ ਸਿੰਡਰੋਮ, ਯਾਨੀ ਤੁਹਾਡੀ ਜਿਹੜੀ ਵੱਡੀ ਆਂਤ ਹੈ ਉਹ ਇਰੀਟੇਟ ਹੋ ਗਈ। ਠੀਕ ਹੈ, ਉਹ ਜਿਵੇਂ ਕਿਸੇ ਕੰਪਿਊਟਰ ਦੀ ਪ੍ਰੋਗਰਾਮਿੰਗ ਵਿਗੜ ਜਾਂਦੀ ਹੈ, ਕਦੀ ਉਹ ਕੀ ਕਰਨ ਲੱਗ ਜਾਂਦਾ, ਕਦੀ ਡਾਊਨਲੋਡ, ਉਹੀ ਚੀਜ਼ ਲਾ ਲਓ।
ਜਿਵੇਂ ਵਾਇਰਸ ਆ ਜਾਂਦਾ ਜਿਵੇਂ।
ਉਹ ਤੁਹਾਡੀ ਸਮਝ ਲਓ ਇਹ ਤੁਹਾਡੀ ਵੱਡੀ ਆਂਤ ਦਾ ਵਾਇਰਸ ਹੈ ਜਿਹੜਾ ਇਹ ਸੰਗ੍ਰਹਿਣੀ ਉਹਨੂੰ ਬੋਲਦੇ ਆ। ਸੰਗ੍ਰਹਿਣੀ ਮਤਲਬ ਵਾਰ-ਵਾਰ ਟੋਇਲਟ ਆਉਣਾ ਜਾਂ ਕਬਜ਼ ਹੋ ਜਾਣਾ ਕਦੇ, ਪਰ ਮਲ ਤੁਹਾਡਾ ਬੰਦ ਕੇ ਹੀ ਆਉਂਦਾ ਜ਼ਿਆਦਾਤਰ ਲੋਕਾਂ ਦਾ, ਕਈਆਂ ਨੂੰ ਬਹੁਤ ਪਤਲੇ ਦਸਤ ਹੋਣ ਲੱਗ ਜਾਂਦੇ ਨੇ। ਉਹ ਕੰਡੀਸ਼ਨਾਂ ਹੁੰਦੀਆਂ ਨੇ ਕਿੰਨੀ ਕੁ ਇਹ ਖਰਾਬ ਹੋਈ ਹੈ।
ਤੇ ਜਿਹੜਾ ਹਾਜ਼ਮਾ ਪਲੱਸ ਹੈ ਉਹ ਸੈੱਟ ਕਰਦਾ ਜੀ?
ਉਹ ਉਹਨੂੰ ਬਿਲਕੁਲ ਇੱਕਦਮ ਤੁਰੰਤ ਰੋਕਦਾ। ਤੇ ਇਹਦੇ ਨਾਲ ਅਸੀਂ ਜਿਹੜੀਆਂ ਦਵਾਈਆਂ ਬਣਾਈਆਂ ਨੇ ਉਹ ਅਸੀਂ ਹੌਲੀ ਹੌਲੀ ਦੇ ਕੇ ਲੰਬੇ।
ਨਹੀਂ, ਇਹ ਤਾਂ ਚਲੋ ਮੌਸਮੀ ਹੈਗਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਮੰਨ ਲਓ ਜਦੋਂ ਇਹਨਾਂ ਦਾ ਮੌਸਮ ਨਹੀਂ ਹੈਗਾ, ਬੇਲ ਪੱਥਰ ਦਾ, ਬੇਲਗਿਰੀ ਦਾ ਮੌਸਮ ਨਹੀਂ ਹੈਗਾ ਤਾਜ਼ੇ ਦਾ, ਤੇ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਕੀ ਕਰਦੇ ਜੀ?
ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ, ਹਰ ਚੀਜ਼ ਦਾ ਦੇਖੋ ਹੱਲ ਦੇਣਾ ਪੈਂਦਾ। ਐਜ਼ ਏ ਡਾਕਟਰ ਹੁਣ ਮੈਂ ਇਹ ਤਾਂ ਕਹਿ ਨਹੀਂ ਸਕਦਾ ਕਿ ਜੀ ਹੁਣ ਤੁਸੀਂ ਜੀ ਸਾਲ ਬਾਅਦ ਆਇਓ ਜੀ, 6 ਮਹੀਨੇ ਬਾਅਦ ਆਇਓ ਤੇ ਤੁਹਾਨੂੰ ਉਦੋਂ ਇਹਦਾ ਉਹ ਦਿਆਂਗੇ, ਕੋਈ ਸੋਲਿਊਸ਼ਨ ਦਿਆਂਗੇ। ਉਹ ਸੋਲਿਊਸ਼ਨ ਸਾਨੂੰ ਬਣਾ ਕੇ ਰੱਖਣਾ ਪੈਂਦਾ, ਠੀਕ ਹੈ। ਉਹ ਸੋਲਿਊਸ਼ਨ ਦੇ ਵਿੱਚ ਕੀ ਹੁੰਦਾ, ਅਸੀਂ ਇਹ ਡਾਇਜੋਮੈਕਸ ਨਾਮ ਦੀ ਇੱਕ ਜਿਹੜੀ ਹੈ ਉਹ ਬਣਾ ਰੱਖੀ ਹੋਈ ਹੈ, ਪਾਊਡਰ ਹੈ, ਇਹ ਚੂਰਨ ਹੈ, ਠੀਕ ਹੈ। ਇਹ ਡਾਇਜੋਮੈਕਸ ਪਾਊਡਰ ਹੈ, ਇਹਦੇ ਚੋਂ ਇਸੇ ਬੇਲਗਿਰੀ ਦਾ ਪਲੱਸ ਨਾਲ ਹੋਰ 15-16 ਆਈਟਮਾਂ ਦਾ ਇੱਕ ਜਿਹੜਾ ਪੂਰਾ ਨੁਸਖਾ ਬਣਾ ਕੇ ਪਾਇਆ ਹੋਇਆ। ਉਸ ਤੋਂ ਬਾਅਦ ਇਹਦੇ ਕੈਪਸੂਲ ਆ ਜਾਂਦੇ ਨੇ ਡਾਇਜੋਮੈਕਸ ਦੇ, ਇਹ ਵੀ ਇਸੇ ਤਰ੍ਹਾਂ ਦੇ ਹੀ ਨੇ, ਕਿਉਂਕਿ ਕਿਸੇ ਦਵਾਈ ਨੂੰ ਜਲਦੀ ਪੇਟ 'ਚ ਕੰਮ ਕਰਾਉਣਾ ਹੁੰਦਾ, ਕਿਸੇ ਤੋਂ ਹੌਲੀ ਹੌਲੀ ਕਰਾਉਣਾ ਹੁੰਦਾ। ਫਿਰ ਇਹ ਡਾਇਜੋਮੈਕਸ ਦੀਆਂ ਟੇਬਲੇਟ ਆ ਜਾਂਦੀਆਂ ਨੇ ਸਰ। ਅਸੀਂ ਇਹ ਤਿੰਨਾਂ ਦਾ ਕੰਪਲੀਟ ਇੱਕ ਕੋਰਸ ਬਣਾ ਕੇ ਦਿੱਤਾ ਹੋਇਆ। ਜਿਨ੍ਹਾਂ ਲੋਕਾਂ ਨੂੰ ਵਾਰ-ਵਾਰ ਟੋਇਲਟ ਆਉਂਦੀ ਹੈ, ਪੇਟ ਗੈਸ ਬਣੀ ਰਹਿੰਦੀ ਹੈ, ਖਾਣ ਤੋਂ ਬਾਅਦ ਉਹਨਾਂ ਦੇ ਡਕਾਰ ਹੀ ਨਹੀਂ ਰੁਕਦੇ ਕਈਆਂ ਦੇ, ਠੀਕ ਹੈ, ਉਹਨਾਂ ਲੋਕਾਂ ਵਾਸਤੇ ਇਸ ਚੀਜ਼ ਦਾ ਬਹੁਤ ਵਧੀਆ ਅਸੀਂ ਸੋਲੂਸ਼ਨ ਦਿੱਤਾ ਹੈ।
ਅੱਛਾ, ਬਹੁਤ ਵਾਰ ਹੁੰਦਾ ਜੀ, ਬਹੁਤ ਵਾਰ ਹੁੰਦਾ vaid ਜੀ ਕਿ ਜਦੋਂ ਸਾਡਾ ਪੇਟ ਖਰਾਬ ਹੋ ਜਾਵੇ, ਸਾਡੇ ਧਰਨ ਰਹਿਣੀ ਸ਼ੁਰੂ ਹੋ ਜਾਂਦੀ, ਧਰਨ ਪੈਣ ਲੱਗ ਜਾਂਦੀ ਹੈ ਸਾਡੇ। ਥੋੜਾ ਜਿਹਾ ਸਮਾਨ ਚੱਕਿਆ ਜਾਂ ਪੈਰ ਹੇਠਾਂ ਉੱਚੇ ਰੱਖਿਆ ਗਿਆ, ਉੱਚਾ ਨੀਵਾਂ ਪੈਰ ਰੱਖਿਆ ਗਿਆ ਤੇ ਧਰਨ ਪੈ ਜਾਂਦੀ ਹੈ। ਉਹ ਵੀ ਫਿਰ ਉਹੀ ਚੀਜ਼ ਦੇ ਰੂਟੀਨ ਦਾ ਹਿੱਸਾ ਹੁੰਦਾ ਹੈ ਪੇਟ ਦੀਆਂ ਪ੍ਰੋਬਲਮਾਂ ਨਾਲ ਸੰਬੰਧਿਤ, ਜਾਂ ਉਹ ਕੀ ਹੁੰਦਾ ਜੀ?
ਬਿਲਕੁਲ, ਉਹ ਤੁਹਾਡੇ ਪੇਟ ਦੀਆਂ ਜਿਹੜੀਆਂ ਅੰਤੜੀਆਂ ਨੇ ਨਾ, ਜਿਹੜੀਆਂ ਧਰਨ ਨੂੰ ਰੋਕ ਕੇ ਰੱਖਦੀਆਂ ਨੇ, ਉਹ ਕਮਜ਼ੋਰ ਹੋ ਜਾਂਦੀਆਂ, ਉਹ ਹੋਲਡ ਨਹੀਂ ਕਰ ਸਕਦੀਆਂ ਤੇ ਉਹਨਾਂ 'ਚ ਜਿਹੜੀ ਇਹ ਦਿਨ ਬ ਦਿਨ, ਦਿਨ ਬ ਦਿਨ ਜਿਹੜੀ ਹੈ ਉਹ ਖੁਸ਼ਕੀ ਵੱਧਦੀ ਚਲੀ ਜਾਂਦੀ ਹੈ। ਉਹਨਾਂ ਦੇ ਵੀ ਜਿਹੜੀ ਇੰਟੈਲੀਜੈਂਸ ਵਿਗੜ ਕੇ ਉਹ ਕਦੇ ਤਾਂ ਉੱਪਰ ਚੜ੍ਹ ਜਾਏਗੀ ਧਰਨ, ਕਦੇ ਥੱਲੇ ਚੱਲ ਜਾਏਗੀ। ਜੇ ਉੱਪਰ ਚੜ੍ਹੇਗੀ ਤਾਂ ਤੁਹਾਨੂੰ ਵੋਮਿਟ, ਉਲਟੀ ਵਰਗਾ ਅਹਿਸਾਸ ਹੋਊਗਾ। ਜੇ ਧਰਨ ਤੁਹਾਡੀ ਥੱਲੇ ਨੂੰ ਜਾਏਗੀ ਤਾਂ ਤੁਹਾਨੂੰ ਦਸਤ ਲੱਗਣਗੇ। ਜੇ ਸਾਈਡ ਤੇ ਜਾਏਗੀ ਕੁਝ ਹੋਰ ਹੋਏਗਾ, ਇੱਧਰਲੀ ਸਾਈਡ ਤੇ ਜਾਏਗੀ ਕੁਝ ਹੋਰ ਹੋਏਗਾ। ਇਹ 8 ਚੱਕਰ ਹੁੰਦੇ ਆ ਧਰਨ ਦੀਆਂ 8 ਦਿਸ਼ਾਵਾਂ ayurveda ਨੇ ਕਹੀਆਂ ਨੇ ਤੇ ਅੱਠਾਂ ਦੇ ਹੀ ਉਹਨਾਂ ਨੇ ਰੋਗ ਦੀ ਇੱਕ ਪੂਰਾ ਵਰਣਨ ਕੀਤਾ ਹੋਇਆ।
ਧਰਨ ਦੇ।
ਤੇ ਇਹ ਜਿਹੜੇ ਅਸੀਂ ਜਿਹੜੇ ਸਾਡੇ ਨੁਸਖੇ ਨੇ, ਇਹ ਹਰ ਚੀਜ਼ ਦੇ ਉੱਤੇ ਅਸੀਂ ਕੰਪਲੀਟ ਕਰਕੇ ਬਣਾਇਆ ਹੋਇਆ। ਤੇ ਉਹ
ਨਹੀਂ, ਧਰਨ ਦੀ ਪਛਾਣ ਕੀ ਹੁੰਦੀ ਹੈ ਜੀ?
ਪਛਾਣ ਦੇ ਨਾਲ ਇਹ ਹੁੰਦਾ ਹੈ, ਦੇਖੋ ਜੇ ਤਾਂ ਤੁਹਾਨੂੰ ਖਾਣਾ ਹਜਮ ਨਹੀਂ ਹੋ ਰਿਹਾ, ਤੁਹਾਨੂੰ ਭੁੱਖ ਹੀ ਨਹੀਂ ਲੱਗ ਰਹੀ, ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਡਾ ਪੇਟ ਤੋਂ ਸੰਬੰਧਿਤ ਤੁਹਾਡੀ ਨਾਲ ਹੋ ਸਕਦਾ ਧਰਨ ਵੀ ਹਿੱਲੀ ਹੋਈ ਹੋਵੇ। ਉਹ ਤੁਸੀਂ ਕਿਸੇ ਸਿਆਣੇ ਨੂੰ ਜਾਂ ਜਿਵੇਂ ਅਸੀਂ ਦੇਖ ਲੈਂਦੇ ਆਪਣੇ ਕਲੀਨਿਕ ਤੇ ਬਹੁਤ ਸਾਰੇ ਆਉਂਦੇ ਆ, ਕਈਆਂ ਨੂੰ ਤਾਂ ਸਾਨੂੰ
ਕਿਵੇਂ ਚੈੱਕ ਕਿਵੇਂ ਕਰਦੇ ਹੋ?
ਚੈੱਕ ਨੂੰ ਉਹਨੂੰ ਲੰਬਾ ਲਿਟਾ ਕੇ, ਇੱਥੇ ਲਟਾਈਏ ਤੁਹਾਨੂੰ ਲੰਬਾ।
ਮੈਨੂੰ ਤਾਂ ਨਹੀਂ, ਆਪਾਂ ਕਿਸੇ ਹੋਰ ਨੂੰ ਦੇਖਦੇ ਹਾਂ, ਕਿਸੇ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਕਿਸੇ ਲਈ। ਤੁਹਾਡੇ ਅਸਿਸਟੈਂਟ ਹੈਗੇ ਨੇ ਹੈਪੀ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਅੱਛਾ, ਧਰਨ ਨਿਕਲ ਜਾਂਦੀ ਹੈ ਜੀ? ਜਿਹੜੇ ਮਾਡਰਨ ਮੈਡੀਕਲ ਸਾਇੰਸ ਹੈਗੀ ਉਹ ਤਾਂ ਮੰਨਦੀ ਨਹੀਂ, ਕਹਿੰਦੇ ਵੀ ਧਰਨ ਕੋਈ ਹੁੰਦੀ ਨਹੀਂ ਚੀਜ਼।
ਨਹੀਂ, ਉਹ ਤਾਂ ਦੇਖੋ ਉਹਨਾਂ ਕੋਲ ਫਰੂਕੀ ਸਾਹਿਬ ਚੀਜ਼ਾਂ ਕੀ ਨੇ ਉਹਨਾਂ ਕੋਲ ਹੈਗਾ। ਜੇ ਤੁਹਾਡੇ ਕੰਨ ਖਰਾਬ ਹੋ ਗਏ ਤਾਂ ਉਹਨਾਂ ਨੇ ਕਹਿਣਾ ਜੀ ਸਾਡੇ ਕੋਲ ਇਲਾਜ ਨਹੀਂ ਹੈਗਾ, ਕੰਨਾਂ ਦੀ ਮਸ਼ੀਨ ਲਾ ਲਓ। ਜੇ ਤੁਹਾਡੀਆਂ ਅੱਖਾਂ ਖਰਾਬ ਹੋ ਗਈਆਂ, ਉਹਨਾਂ ਨੇ ਕਹਿਣਾ ਜੀ ਚਸ਼ਮਾ ਲਾ ਲਓ। ਜੇ ਤੁਹਾਡਾ ਹਾਰਟ ਖਰਾਬ ਹੋ ਗਿਆ, ਹੁਣ ਤਾਂ ਇਹ ਵੀ ਕਹਿਣ ਲੱਗ ਗਏ ਨੇ ਕਿ ਹਾਰਟ ਖਰਾਬ ਹੋ ਗਿਆ, ਹੁਣ ਪਿੱਛੇ ਥੈਲਾ ਲਟਕਾਉਣ ਲੱਗ ਗਏ ਨੇ ਕਿ ਤੁਹਾਡਾ ਕ੍ਰਿਤਰਿਮ ਦਿਲ ਦੇਤਾ। ਤੇ ayurveda ਦੇ ਕੋਲ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਪਰਮਾਨੈਂਟਲੀ ਕਿਉਰ ਕਰਦੀਆਂ ਨੇ। ਤੁਹਾਡਾ ਦਿਲ ਜਿਹੜਾ ਉਹੀ ਪੁਰਾਣਾ ਹੈ, ਉਹਨੂੰ ਹੀ ਨਵਾਂ ਕਰਕੇ ਭੇਜ ਦਿੰਦੇ ਹਾਂ ਅਸੀਂ।
ਠੀਕ, ਦਿਲ ਨਵਾਂ ਬਣ ਜਾਂਦਾ?
ਹਾਂ ਬਿਲਕੁਲ, ਦਿਲ ਨਵਾਂ ਕਰਨ ਦੀਆਂ ਦਵਾਈਆਂ ਨੇ, ਹਾਰਟ ਨੂੰ ਪ੍ਰੀਜ਼ਰਵ ਕਰਨ ਵਾਲੀਆਂ ਦਵਾਈਆਂ ਅਸੀਂ ਆਪਣੇ ਕਲੀਨਿਕ ਤੇ ਸਾਡੇ ਪੇਸ਼ੈਂਟ ਗਿਣਤੀ ਨਹੀਂ ਕਿੰਨੇ ਆਉਂਦੇ ਆ ਸਾਰਿਆਂ ਦਾ। ਦੇਖੋ ਖਾਣ ਪੀਣ ਤੋਂ ਸਟਾਰਟ ਹੁੰਦੀ ਹੈ ਚੀਜ਼, ਚਾਹੇ ਹਾਰਟ ਲੈ ਲਓ, ਦਿਲ ਲੈ ਲਓ, ਗੁਰਦੇ ਲੈ ਲਓ, ਫੇਫੜੇ ਲੈ ਲਓ, ਹਰ ਚੀਜ਼ ਜਿਹੜੀ ਅਗਰ ਤੁਸੀਂ ਖਾਣਾ ਸਹੀ ਨਹੀਂ ਕਰ ਰਹੇ ਤਾਂ ਉਹਨੇ ਖਰਾਬ ਹੋਣਾ ਹੀ ਹੋਣਾ।
ਜੀ ਜੀ, ਮੈਨੂੰ ਲੱਗਦਾ ਹੈਪੀ ਜੀ ਆ ਗਏ ਨੇ। ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈਪੀ ਜੀ, ਤੁਸੀਂ ਲੋਕਾਂ ਦੀ ਸੇਵਾ ਦੇ ਲਈ ਦੱਸ ਰਹੇ। ਅੱਛਾ ਡਾਕਟਰ ਸਾਹਿਬ, ਫਿਰ ਧਰਨ ਦਾ ਸਾਨੂੰ ਕਿਵੇਂ ਪਤਾ ਲੱਗੇ ਵੀ ਸਾਡੇ ਧਰਨ ਪਈ ਹੋਈ ਹੈ?
ਧਰਨ ਦੇ ਵਿੱਚ ਦੇਖੋ ਇਹ ਪੇਟ ਹੈ ਮੰਨ ਲਓ ਇਹਨਾਂ ਦਾ, ਜਿਸ ਤਰ੍ਹਾਂ ਹੁਣ ਤੁਸੀਂ ਇਹ ਦੇਖੋ ਇਹਨਾਂ ਦੀ ਨਾਭੀ ਦੇਖ ਰਹੇ ਹੋ, ਇਹ ਧੁੰਨੀ ਜਿਹਨੂੰ ਕਹਿੰਦੇ ਆਪਾਂ, ਇਹਦੇ ਅੰਦਰ ਤੁਸੀਂ ਇਸ ਤਰ੍ਹਾਂ ਕਰਕੇ ਪੋਜ਼ ਬਣਾਉਣਾ, ਚਾਰ ਦਿਸ਼ਾਵਾਂ ਦਾ ਪੋਜ਼ ਬਣਾਉਣਾ। ਉਹ ਚਾਰ ਦਿਸ਼ਾਵਾਂ ਦਾ ਪੋਜ਼ ਬਣਾ ਕੇ ਤੁਸੀਂ ਇਹਨਾਂ ਦੀ ਨਾਭੀ ਦੇ ਵਿੱਚ ਬਿਲਕੁਲ ਇੰਜ ਰੱਖਣਾ ਤੇ ਥੱਲੇ ਤੱਕ ਦਬਾਅ ਦੇਣਾ। ਇੱਥੇ ਤੁਹਾਨੂੰ ਬੋਲਦੀ ਹੋਈ ਜਿਵੇਂ ਹਾਰਟ ਸਾਡਾ ਪੰਪ ਕਰਦਾ ਖੂਨ ਨੂੰ, ਇਹ ਵੀ ਇਹ ਇਸੇ ਤਰ੍ਹਾਂ ਜਿਹੜੀ ਪੰਪ ਕਰਦੀ ਦਿਖਾਈ ਦਿੰਦੀ ਹੈ, ਠੱਕ ਠੱਕ ਬੋਲਦੀ ਦਿਖਾਈ ਦਿੰਦੀ ਹੈ।
ਤੇ ਜੇ ਤਾਂ ਬਿਲਕੁਲ ਇੱਥੇ ਸੈਂਟਰ ਦੇ ਵਿੱਚ ਅਗਰ ਉਹ ਪਲਪੀਟੇਸ਼ਨ ਕਰ ਰਹੀ ਹੈ ਤਾਂ ਸਮਝੋ ਬਿਲਕੁਲ ਠੀਕ ਹੈ।
ਤੁਹਾਨੂੰ ਮਹਿਸੂਸ ਹੋਊਗਾ। ਜੀ ਜੀ,
ਤੇ ਕਈ ਵਾਰੀ ਬਹੁਤ ਜ਼ਿਆਦਾ ਲੋਕਾਂ ਦੀ ਨਾ ਇੱਥੇ ਆਈ ਹੁੰਦੀ ਹੈ ਉੱਪਰ, ਬਹੁਤ ਜ਼ਿਆਦਾ ਲੋਕਾਂ ਦੀ ਥੱਲੇ ਗਈ ਪਈ ਹੁੰਦੀ ਹੈ ਜਾਂ ਕਈ ਵਾਰੀ ਸਾਈਡਾਂ ਤੇ।
ਠੀਕ ਹੈ ਜੀ। ਜੀ, ਕਈ ਵਾਰ ਸਾਈਡਾਂ ਤੇ ਵੀ ਹੁੰਦੀ ਹੈ।
ਹਾਂ, ਉਹੀ ਮੈਂ ਕਹਿ ਰਿਹਾ ਜੀ, ਉਹ ਸਾਰੇ ਹੀ ਸਿੰਪਟਮ ਉਸ ਤਰ੍ਹਾਂ ਦੇ ਹੁੰਦੇ ਨੇ। ਹੁਣ ਇਹਨਾਂ ਦੀ ਧਰਨ ਜਿਹੜੀ ਇਸ ਟਾਈਮ ਲਗਭਗ ਬਿਲਕੁਲ ਸਹੀ ਹੈ, ਜਿਵੇਂ ਆਪਾਂ ਕਹਿ ਦਿੰਦੇ ਜੀ ਇਹ ਧਰਨ ਟਿਕਾਣੇ ਕਰ ਦਿਆਂਗੇ, ਇਹ ਬਿਲਕੁਲ ਟਿਕਾਣੇ
ਅੱਛਾ, ਮਤਲਬ ਇੱਥੋਂ ਹੀ ਬਣੀ ਹੈ ਵੀ ਧਰਨ ਟਿਕਾਣੇ ਕਰ ਦਿਆਂਗੇ।
ਹਾਂ, ਤੇ ਇਹਨੂੰ ਜੇ ਠੀਕ ਕਰਨਾ ਹੈ, ਠੀਕ ਕਰਨ ਦੇ ਬਹੁਤ ਸਾਰੇ ਨੁਸਖੇ ਨੇ। ਅਸੀਂ ਤਾਂ ਇੱਕ ਸਿੰਪਲ ਨੁਸਖਾ ਦਿੰਨੇ ਆ ਲੋਕਾਂ ਨੂੰ ਵੀ ਤੁਸੀਂ ਇੱਕ ਜਿਹੜਾ ਘਰੇ ਆਪਣੇ ਦੋਰੀ ਕੁੰਡੇ ਵਾਲਾ ਸੋਟਾ ਹੁੰਦਾ ਉਹ ਲੈ ਲਓ ਤੇ ਉਹ ਆਪਣੀਆਂ ਖੁੱਚਾਂ ਦੇ ਵਿੱਚ ਰੱਖ ਕੇ ਇਸ ਤਰ੍ਹਾਂ ਬੈਠ ਜਾਓ ਸਵੇਰੇ ਖਾਲੀ ਪੇਟ, 5-7 ਮਿੰਟ 2 ਮਿੰਟ ਜਿੰਨੀ ਦੇਰ ਬੈਠਾ ਜੇ, ਫਿਰ ਐਂ ਕਰਕੇ ਆਰਾਮ ਨਾਲ ਉਹਨੂੰ ਕੱਢੋ ਤੇ ਥੱਲੇ ਪਲਾਥੀ ਮਾਰ ਕੇ ਬਹਿ ਜਾਓ। ਤੇ ਨਾਲ ਤੁਸੀਂ ਕੀ ਕਰੋ ਬਈ ਦੋ ਕੁ ਪਰੌਂਠਿਆਂ ਦੀ ਜਿਹੜੀ ਚੂਰੀ ਬਣਾ ਲਓ, ਉਹ ਖਾਓ, ਬੈਠੇ ਬੈਠੇ ਖਾਓ ਤੇ ਬਾਅਦ ਚ ਉੱਠ ਕੇ ਆਪਣੇ ਕੰਮ ਲੱਗ ਜਾਓ। ਕਿਸੇ vaid ਹਕੀਮ ਕੋਲ ਜਾਣ ਦੀ ਜਾਂ ਕਿਸੇ ਸਿਆਣੇ ਕੋਲ ਜਾ ਕੇ ਮਿਲਾ ਕੇ ਕਢਾਉਣ ਦੀ ਕੋਈ ਜ਼ਰੂਰਤ ਨਹੀਂ ਤੁਹਾਨੂੰ।
ਬਹੁਤ ਵਾਰ ਹੁੰਦਾ ਹੈ ਕਿ ਜੀ ਮੈਨੂੰ ਇਹ ਵੀ ਸਾਡੇ ਸਿਆਣੇ ਜਿਹੜੇ ਹੈਗੇ ਨੇ ਉਹ ਕਹਿੰਦੇ ਸੁਣੇ ਨੇ ਕਿ ਪੇਟ ਨੂੰ ਬਹੁਤਾ ਮਿਲਾਉਣਾ ਵੀ ਨਹੀਂ ਚਾਹੀਦਾ।
ਬਿਲਕੁਲ, ਮੈਂ ਉਹੀ ਗੱਲ ਤੁਹਾਨੂੰ ਕਹੀ, ਇਹ ਮਿਲਾਉਣ ਦੇ ਨਾਲ ਕੀ ਹੁੰਦਾ, ਨਾੜਾਂ ਹੋਰ ਕਮਜ਼ੋਰ ਹੁੰਦੀਆਂ, ਇਸ ਕਰਕੇ ਇਹ ਦਿੱਕਤ ਜ਼ਿਆਦਾ ਆ ਜਾਂਦੀ ਹੈ। ਠੀਕ ਹੈ, ਇਹ ਆ ਤਰੀਕਾ ਜਿਹੜਾ ਹੈ ਬਹੁਤ ਸ਼ਾਨਦਾਰ ਹੈ, ਕਿਸੇ ਤੁਹਾਨੂੰ ਜਾਣ ਦੀ ਲੋੜ ਨਹੀਂ ਪੈਂਦੀ ਕਦੇ ਵੀ, ਤੇ ਇਹਨੇ ਆਰਾਮ ਨਾਲ ਤੁਹਾਡੀ ਧਰਨ ਜਿਹੜੀ 8-10 ਦਿਨਾਂ ਦੇ ਵਿੱਚ, ਤੀਜੇ ਦਿਨ ਤੁਹਾਨੂੰ ਪਤਾ ਲੱਗ ਜਾਂਦਾ ਕਿ ਭੁੱਖ ਲੱਗਣੀ, ਭੁੱਖ ਖੁੱਲ੍ਹਣੀ ਸਟਾਰਟ ਹੋ ਜਾਂਦੀ ਹੈ। ਤੇ 10 ਤੋਂ ਆ ਰਹੇ ਆ ਤਾਂ ਉਹ ਤੁਹਾਡੇ ਪਹਿਲੇ ਦਿਨ ਹੀ ਰੁਕ ਜਾਣਗੇ ਇਸ ਧਰਨ, ਅਗਰ ਧਰਨ ਕਰਕੇ ਆ ਰਹੇ ਆ ਤਾਂ। ਤੇ ਜੇ ਤੁਹਾਡੇ ਹੋਰ ਦਿੱਕਤਾਂ ਨੇ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਪੇਟ ਦੇ ਰੋਗ ਤੁਹਾਡੇ ਅਗਰ ਨਹੀਂ ਤੁਸੀਂ ਕੰਟਰੋਲ ਕੀਤੇ ਤਾਂ ਹੌਲੀ ਹੌਲੀ ਤੁਹਾਨੂੰ ਸੰਗ੍ਰਹਿਣੀ ਵੱਲ ਚਲੇ ਜਾਂਦੇ ਹੋ ਤੁਸੀਂ। ਸੰਗ੍ਰਹਿਣੀ ਦਾ ਮਤਲਬ ਹੈ ਕਿ ਵਾਰ-ਵਾਰ ਟਾਇਲਟ ਆਈ ਜਾਣਾ, ਜਦੋਂ ਰੋਟੀ ਖਾ ਲਈ ਨਾਲ ਦੀ ਨਾਲ ਟਾਇਲਟ, ਪਾਣੀ ਪੀ ਲਿਆ ਥੋੜ੍ਹੀ ਦੇਰ ਬਾਅਦ ਟਾਇਲਟ, ਚਾਹ ਪੀ ਲਈ ਥੋੜ੍ਹੀ ਦੇਰ ਬਾਅਦ ਟਾਇਲਟ। ਠੀਕ ਹੈ, ਇਹ ਉਹਨਾਂ ਰੋਗਾਂ ਦੇ ਉੱਤੇ ਅਸੀਂ ਜਿਹੜੀਆਂ ਦਵਾਈਆਂ ਬਣਾਈਆਂ ਨੇ।
ਤੇ ਇਸ ਤੋਂ ਬਾਅਦ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਉਹ ਸੀਰੀਅਸ ਨਹੀਂ ਲੈਂਦੇ, ਕਈ ਵਾਰ ਸਾਲ ਸਾਲ ਦੋ ਦੋ ਸਾਲ ਉਹਨਾਂ ਨੂੰ ਲੱਗਦਾ ਕਿ ਨਾਰਮਲ ਗੱਲ ਹੈ, ਅਸੀਂ ਖਾਧਾ ਪੀਤਾ ਤਾਂ ਕਰਕੇ ਸਾਨੂੰ ਜਿਹੜਾ ਪਖਾਨੇ ਜਾਣ ਦੀ ਜ਼ਰੂਰਤ ਪੈ ਰਹੀ ਹੈ। ਫਿਰ ਜੇ ਇਹਦਾ ਸਮੇਂ ਸਿਰ ਇਲਾਜ ਨਾ ਕਰਵਾਈਏ, ਗ੍ਰਹਿਣੀ ਨੂੰ ਬਹੁਤੀ ਜ਼ਿਆਦਾ ਸੀਰੀਅਸ ਕਈ ਵਾਰ ਨਹੀਂ ਵੀ ਲੈਂਦੇ, ਫਿਰ ਉਸ ਤੋਂ ਬਾਅਦ ਕਿਹੜੀਆਂ ਪ੍ਰੋਬਲਮਾਂ ਦੀ ਸ਼ੁਰੂਆਤ ਹੋ ਸਕਦੀ ਹੈ?
ਦੇਖੋ, ਉਸ ਤੋਂ ਬਾਅਦ ਤਾਂ ਫਿਰ ਪੇਟ ਦਾ ਅਲਸਰ ਹੋ ਗਿਆ, ਠੀਕ ਹੈ, ਅਲਸਰ ਹੋ ਗਈ, ਪੇਟ ਦੇ ਅੰਦਰ ਜ਼ਖਮ ਹੋਣੇ ਸਟਾਰਟ ਹੋ ਜਾਣਗੇ ਤੁਹਾਡੇ, ਫਿਰ ਕਲੋਨੋਸਕੋਪੀ, ਐਂਡੋਸਕੋਪੀ ਵਗੈਰਾ ਕਰਨੀ ਪੈਂਦੀ ਹੈ। ਉਹਦੇ ਨਾਲ ਪਤਾ ਲੱਗਦਾ ਵੀ ਐਡੇ ਐਡੇ ਮੋਟੇ ਮੋਟੇ ਜ਼ਖਮ ਹੋਏ ਪਏ ਆ ਤੁਹਾਡੀ ਬਾਡੀ ਦੇ ਅੰਦਰ। ਤੁਹਾਡੀ ਜਿਹੜੀ ਖਾਣੇ ਵਾਲੀ ਨਲੀ ਐਸੋਫੇਗਸ ਬੋਲਦੇ, ਇੱਥੋਂ ਸਟਾਰਟ ਹੁੰਦੀ ਹੈ, ਪੇਟ ਤੱਕ ਜਾਂਦੀ ਹੈ, ਉਹਦੇ ਅੰਦਰ ਫਿਰ ਜ਼ਖਮ ਹੋਣਗੇ, ਹੋਰ ਕੀ ਹੋਊਗਾ। ਤੇ ਫਿਰ ਉਸ ਤੋਂ ਬਾਅਦ ਖਾਣਾ ਪੀਣਾ ਤੁਹਾਡਾ ਬਿਲਕੁਲ ਖਰਾਬ ਹੋ ਗਿਆ ਤੇ ਤੁਹਾਡਾ ਸਰੀਰ ਜਿਹੜਾ ਉਹ ਬਿਲਕੁਲ ਹੀ ਜਿਹੜਾ ਕਮਜ਼ੋਰ ਹੁੰਦਾ ਚਲਾ ਜਾਏਗਾ ਤੇ ਤੁਹਾਨੂੰ ਇੰਝ ਲੱਗੇਗਾ ਵੀ ਬਸ ਹੁਣ ਤਾਂ ਜੀਵਨ ਦਾ ਅੰਤਕਾਲ ਵਾਲਾ ਕੰਮ ਨੇੜੇ ਆ ਜਾਂਦਾ ਜੀਵਨ।
ਅੱਛਾ, ਤੇ ਫਿਰ ਹੁਣ ਆਖਰ ਦੇ ਵਿੱਚ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਬੇਲਗਿਰੀ ਹੈਗਾ, ਇਸ ਫਲ ਨੂੰ ਅਸੀਂ ਤੋੜ ਲਿਆ, ਤੁਸੀਂ ਤਾਂ ਪੌੜੀ ਲਾ ਕੇ ਤੋੜ ਲਿਆ, ਬਹੁਤ ਨੀਵੇਂ ਲੱਗਿਆ ਹੋਇਆ, ਤੇ ਮੇਰੀ ਗੁਜ਼ਾਰਿਸ਼ ਇਹ ਹੈ ਕਿ ਆਉਣ ਵਾਲਾ ਟਾਈਮ ਦੇ ਵਿੱਚ ਮੌਸਮ ਹੈਗਾ। ਅੱਛਾ, ਤੁਸੀਂ ਇੱਕ ਗੱਲ ਹੋਰ ਕੀਤੀ ਹੈ ਵੀ ਇਹ ਕੱਚਾ ਹੈ, ਜਿਹੜਾ ਕੱਚਾ ਜ਼ਿਆਦਾ ਕੰਮ ਕਰਦਾ ਇਹਨੂੰ।
ਬਿਲਕੁਲ, ਇਹ ਕੱਚਾ ਜ਼ਿਆਦਾ ਕੰਮ ਕਰਦਾ, ਇਹਨੂੰ ਤੁਸੀਂ ਤੋੜ ਸਕਦੇ ਆ, ਜਿਵੇਂ ਆਹ ਲਾ ਲਓ, ਇੱਥੇ ਮਾਰੋ ਇਹਨੂੰ ਚਲਾ ਕੇ ਜ਼ੋਰ ਦੀ, ਜਿਵੇਂ ਆਹ ਦੇਖੋ, ਇਹ ਇਸ ਤਰੀਕੇ ਨਾਲ ਟੁੱਟ ਗਿਆ।
ਜੀ ਜੀ, ਕਿਵੇਂ?
ਹੁਣ ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਖਾ ਸਕਦੇ ਹੋ, ਚਾਹੇ ਤਾਂ ਸਿੱਧਾ ਇਹਦਾ ਥੋੜ੍ਹਾ ਥੋੜ੍ਹਾ ਲਾਹੋ ਚਾਕੂ ਦੇ ਨਾਲ ਤੇ ਇਹਨੂੰ ਖਾ ਲਓ, ਅਦਰਵਾਈਜ਼ ਜਿਵੇਂ ਤੁਸੀਂ ਇਸ ਤਰੀਕੇ ਲੈ ਰਹੇ ਹੋ ਇਹਨੂੰ,
ਜੀ,
ਠੀਕ ਹੈ, ਇਹਨੂੰ ਇਸ ਤਰੀਕੇ ਨਾਲ ਖਾਇਆ ਜਾ ਸਕਦਾ। ਬਹੁਤ ਟੇਸਟੀ ਔਰ ਬਹੁਤ ਸਵਾਦੀ ਚੀਜ਼ ਹੈ, ਤੁਸੀਂ ਚਾਹੋ ਤਾਂ ਇਹਨੂੰ ਯੂਜ਼ ਕਰੋ।
ਸੋ ਦੇਖੋ ਤੁਸੀਂ, vaid ਜੀ ਦਾ ਕਹਿਣਾ ਹੈ ਕਿ ਇਹ ਕਿੰਨੀਆਂ ਬਿਮਾਰੀਆਂ ਦਾ ਹੱਲ ਹੈ ਜੀ ਫਿਰ ਇਹ ਪੇਟ ਦੀਆਂ ਖਾਸ ਕਰਕੇ ਅਸੀਂ ਜੇਕਰ ਗੱਲ ਕਰੀਏ?
ਪੇਟ ਦੀਆਂ ਤਾਂ ਜੇ ਪੇਟ ਦੀਆਂ 100 ਬਿਮਾਰੀਆਂ ਨੇ ਤਾਂ 100 ਚੋਂ ਇੱਕ ਵੀ ਇਹੋ ਜਿਹੀ ਨੇੜੀ ਨਹੀਂ ਹੈਗੀ ਜਿਹੜੀ ਇਹਦੇ ਨਾਲ ਨੋਰਮਲ ਨਾ ਆਉਂਦੀ ਹੋਵੇ।
ਫਿਰ ਇਸਤੇਮਾਲ ਕਰਨ ਦਾ ਢੰਗ ਕੀ ਹੈ, ਖਾਣ ਦਾ ਸਹੀ ਟਾਈਮ ਕਿਹੜਾ, ਫਿਰ ਇਹ ਵੀ ਦੱਸ ਦਿਓ ਸਾਨੂੰ ਇਹ ਚੀਜ਼।
ਇਹ ਖਾਣ ਦਾ ਐਕਚੁਅਲੀ ਕੀ ਹੈਗਾ, ਅਗਰ ਜੇ ਤਾਂ ਤੁਹਾਨੂੰ ਇਹ ਕੱਚਾ ਮਿਲਦਾ ਫਿਰ ਤਾਂ ਤੁਸੀਂ ਇਹਨੂੰ ਜਿਸ ਟਾਈਮ ਮਰਜ਼ੀ ਖਾ ਸਕਦੇ ਹੋ। ਤੁਸੀਂ ਖਾਣਾ ਖਾਧਾ ਉਸ ਤੋਂ ਘੰਟੇ 2 ਘੰਟੇ ਦੇ ਵਿੱਚ ਵਿੱਚ ਜਦੋਂ ਮਰਜ਼ੀ ਇਹਦਾ ਯੂਜ਼ ਕਰੋ। ਤੁਹਾਨੂੰ ਭੁੱਖ ਲੱਗੀ ਹੈ, ਤੁਸੀਂ ਆ ਇੱਕ ਜਾਂ ਦੋ ਬੇਲ ਦੇ ਆਹ ਹੀ ਖਾ ਲਓ, ਇਹ ਫਲ ਖਾ ਲਓ ਬੇਲ ਦੇ, ਤੁਹਾਡੀ ਜਿਹੜੀ ਭੁੱਖ ਹੈ ਉਹ ਆਟੋਮੈਟਿਕਲੀ ਭੁੱਖ ਵੀ ਕੰਟਰੋਲ ਹੋਏਗੀ, ਤੁਹਾਨੂੰ ਫਾਈਬਰ ਮਿਲੇਗਾ। ਸੇਮ ਡੇ ਤੋਂ ਤੁਹਾਡਾ ਜਿਹੜੀ ਟੋਇਲਟ ਹੈ ਉਹ ਪਤਲੀ ਬਿਖਰ ਕੇ ਆਉਂਦੀ ਹੈ, ਜਿਹੜੀ ਕਿ ਉਹਦੇ 'ਚ ਕੋਈ ਬਣਾਵਟ ਹੀ ਨਹੀਂ ਹੁੰਦੀ। ਸੇਮ ਡੇ ਜਿਹੜੀ ਉਹ ਤੁਹਾਨੂੰ ਅਗਲੇ ਦਿਨ ਜਿਹੜੀ ਟੋਇਲਟ ਆਏਗੀ ਉਹ ਪੂਰੀ ਬਣ ਕੇ ਆਏਗੀ, ਐਂ ਆਏਗੀ ਜਿਵੇਂ ਰੇਲ ਗੱਡੀ ਲੰਘੀ ਜਾ ਰਹੀ, ਬਸ ਨਾਲ ਦੀ ਨਾਲ ਪੇਟ ਖਾਲੀ।
ਅੱਛਾ, ਤੇ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਨੁਸਖੇ ਟੋਟਕੇ ਅਜ਼ਮਾਉਣ ਤੋਂ ਬਾਅਦ ਵੀ ਸਾਡਾ ਹੱਲ ਨਹੀਂ ਹੁੰਦਾ। ਜੇਕਰ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੋਵੇ, ਟੋਟਕੇ ਮੁਤਲਕ ਕਰਨੀ ਹੋਵੇ ਜਾਂ ਕਿਸੇ ਨੇ ਆਪਣੀ ਪ੍ਰੋਬਲਮ ਸੰਬੰਧੀ ਕੋਈ ਗੱਲਬਾਤ ਤੁਹਾਡੇ ਨਾਲ ਕਰਨੀ ਹੋਵੇ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ?
ਉਹਦੇ ਨਾਲ ਸਾਡਾ ਜਿਹੜਾ ਮੋਹਾਲੀ ਦੇ ਅੰਦਰ ਕਲੀਨਿਕ ਹੈ ਪ੍ਰੇਮ ayurveda ਕਰਕੇ, 61 ਨੰਬਰ SCF ਹੈ, 10 ਫੇਜ਼ ਦੇ ਅੰਦਰ, ਉਹਦੇ ਫਸਟ ਫਲੋਰ 'ਤੇ ਅਸੀਂ ਆਮ ਤੌਰ 'ਤੇ ਹੁੰਦੇ ਹਾਂ। ਉਹ ਕਦੋਂ ਵੀ ਕੋਈ ਆ ਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ, ਆਪਣੀ ਸਮੱਸਿਆ ਦੱਸ ਕੇ ਤੇ ਦਵਾਈ ਜਿਹੜੀ ਲੈ ਸਕਦਾ। ਤੇ ਜਿਹੜੇ ਲੋਕ ਨਹੀਂ ਆ ਸਕਦੇ ਉਹਨਾਂ ਲਈ ਸਾਡੇ ਕੋਲ ਵਿਸ਼ੇਸ਼ ਜਿਹੜੀ ਖਾਸ ਤੌਰ 'ਤੇ ਜਿਹੜੀ ਫੈਸਿਲਿਟੀ ਹੈਗੀ ਹੈ, ਉਹਨਾਂ ਦਾ ਰੋਗ ਪੂਰੀ ਤਰ੍ਹਾਂ ਸੁਣ ਕੇ, ਨੋਟਸ ਬਣਾ ਕੇ, ਇੱਕ ਇੱਕ ਚੀਜ਼ ਉਹਦੀ ਦਿਨਚਰਿਆ ਪੁੱਛ ਕੇ ਤੇ ਉਹਨਾਂ ਨੂੰ ਉਹ ਦਵਾਈ ਭੇਜ ਵੀ ਦਿੱਤੀ ਜਾਂਦੀ ਹੈ। ਦੇਸ਼ ਵਿਦੇਸ਼ 'ਚ ਬੈਠੇ ਲੋਕ ਵੀ ਇਸੇ ਤਰ੍ਹਾਂ ਮੰਗਵਾ ਲੈਂਦੇ ਆ ਦਵਾਈਆਂ ਸਾਡੇ ਕੋਲੋਂ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ, ਬਹੁਤ ਚੰਗਾ ਫਾਰਮੂਲਾ ਤੇ ਇਹ ਟੋਟਕਾ ਦੇਣ ਵਾਸਤੇ ਬੈਲਗਿਰੀ ਵਾਲਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਇਹ ਸਨ vaid ਗੁਰਮੀਤ ਸਿੰਘ, ਜਿਹੜੇ ਕਿ ਜੜੀ ਬੂਟਿਆਂ ਨਾਲ ਅਸੀਂ ਕਹਿੰਦੇ ਹਾਂ ਕਿ ਗੱਲਾਂ ਬਾਤਾਂ ਕਰਦੇ ਨੇ। ਅੱਜ ਵੀ ਅਸੀਂ ਪੌੜੀ ਤੋਂ ਮਸੇ ਹੀ ਉਤਾਰੇ ਨੇ, ਬੇਲਗਿਰੀ ਤੋੜਦੇ ਹੋਏ ਅਸੀਂ ਗੱਲਬਾਤ ਇਸ ਮਾਮਲੇ ਤੇ ਕਰਨੀ ਸੀ, ਪਰ ਉਹਨਾਂ ਦਾ ਰਿਹਾ ਨਹੀਂ ਗਿਆ ਤੇ ਉਹਨਾਂ ਨੇ ਤੋੜ ਕੇ ਤੁਹਾਨੂੰ ਦੱਸਿਆ ਕਿ ਇਹਦੇ ਫਾਇਦੇ ਕੀ ਹੈਗੇ ਨੇ ਔਰ ਖਾਸ ਕਰਕੇ ਜਿਹੜੇ ਲੋਕਾਂ ਨੂੰ ਪੇਟ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਉਹ ਕਿਵੇਂ ਇਸ ਬਿਲ ਦੇ ਨਾਲ, ਬੇਲਗਿਰੀ ਦੇ ਦਰਖਤ ਦੇ ਨਾਲ, ਉਹਦੇ ਫਲ ਦੇ ਨਾਲ ਆਪਣੇ ਪੇਟ ਦੀਆਂ ਸਮੱਸਿਆਵਾਂ, ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਕਰ ਸਕਦੇ ਨੇ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਤਾਂ ਅਸੀਂ ਡਾਕਟਰ ਗੁਰਮੀਤ ਜੀ ਹੋਰਾਂ ਦਾ ਨੰਬਰ ਹੈਗਾ ਉਹ ਚਲਾ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦੇ ਸਵਾਲ, ਆਪਣੇ ਮਨ ਦੇ ਸ਼ੰਕੇ ਨੇ ਦੂਰ ਕਰ ਸਕਦੇ ਹੋ। Kasif Farooqui, Haqeeqat TV Punjabi, Mohali.